ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। ਮੈਂ ਡਾਕਟਰ ਪੂਜਾ ਕਪੂਰ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ DDJalandhar ਦੇ ਹੈਲੋ ਡਾਕਟਰ ਪ੍ਰੋਗਰਾਮ ਵਿੱਚ। ਦਰਸ਼ਕੋ, ਜਿੱਦਾਂ ਤੁਸੀਂ ਜਾਣਦੇ ਆ, ਇੱਕ ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਸਾਡੇ ਨੰਬਰ ਤੁਹਾਨੂੰ ਜ਼ਬਾਨੀ ਯਾਦ ਹੋਣਗੇ, ਫਿਰ ਵੀ ਇੱਕ ਵਾਰੀ ਦੱਸਦਾ: 0181 281 42 61, 281 42 64। ਰੱਬ ਦਾ ਸ਼ੁਕਰ ਕਰਦੀ ਹਾਂ ਕਿ ਅੱਜ ਮੀਂਹ ਥੋੜਾ ਜਿਹਾ ਹਟਿਆ ਹੈ, ਨਹੀਂ ਤੇ ਪਿਛਲੇ ਕੁਝ ਦਿਨਾਂ ਤੋਂ ਜਿੰਨਾ ਲਗਾਤਾਰ ਮੀਂਹ ਬਰਸ ਰਿਹਾ ਸੀਗਾ ਤੇ ਪਿੰਡਾਂ ਵਿੱਚ ਔਰ ਆਪਣੇ ਸ਼ਹਿਰ ਵਿੱਚ ਵੀ ਬਹੁਤ ਜ਼ਿਆਦਾ ਜਲ ਭਰਾਵ ਹੋ ਗਿਆ ਹੈ। ਹੁਣ ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਹੋਰ ਮੀਂਹ ਨਾ ਪਵੇ, ਕਿਉਂਕਿ ਜਿੰਨਾ ਮੀਂਹ ਹੋਰ ਹੁਣ ਪਏਗਾ, ਉਨਾ ਜ਼ਿਆਦਾ ਜਲ ਭਰਾਵ ਦੇ ਨਾਲ ਬਹੁਤ ਸਾਰੀ ਬਿਮਾਰੀਆਂ ਨਿਕਲ ਕੇ ਆਉਣਗੀਆਂ। ਮੱਛਰ ਪਨਪਣਗੇ, ਮੱਖੀਆਂ ਆਉਣਗੀਆਂ, ਹੈਜਾ ਫੈਲ ਸਕਦਾ ਹੈ, ਜੌਂਡਿਸ, ਟਾਈਫਾਇਡ ਦਾ ਵੀ ਡਰ ਰਹਿੰਦਾ ਹੈ। ਤੇ ਇਹਦੇ ਵਿੱਚ ਆਪਣੀ ਨਿਊਟ੍ਰੀਸ਼ਨ ਤੇ ਜੇ ਅਸੀਂ ਧਿਆਨ ਦੇਵਾਂਗੇ, ਗੌਰ ਕਰਾਂਗੇ ਤੇ ਅਸੀਂ ਆਪਣੀ ਬਾਡੀ ਦੀ ਇਮਿਊਨਿਟੀ ਨੂੰ ਸਟਰੋਂਗ ਕਰ ਸਕੇ ਹਾਂ। ਜੀ ਹਾਂ ਦਰਸ਼ਕੋ, ਅਸੀਂ ਮਨਾਉਂਦੇ ਪਏ ਹਾਂ ਨੈਸ਼ਨਲ ਨਿਊਟ੍ਰੀਸ਼ਨ ਵੀਕ। 1 ਤੋਂ ਲੈ ਕੇ 7 ਸਤੰਬਰ ਤੱਕ ਹਰ ਸਾਲ ਨੈਸ਼ਨਲ ਨਿਊਟ੍ਰੀਸ਼ਨ ਵੀਕ ਮਨਾਇਆ ਜਾਂਦਾ ਹੈ। ਉਸੇ ਉਪਲਕਸ਼ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਨਿਊਟ੍ਰੀਸ਼ਨ ਬਾਰੇ। ਸਾਡਾ ਖਾਣ ਪਾਨ ਕਿੱਦਾਂ ਦਾ ਹੋਣਾ ਚਾਹੀਦਾ ਹੈ, ਕੀ ਖਾਣਾ ਚਾਹੀਦਾ, ਕੀ ਨਹੀਂ, ਕਿਹੜੀ ਚੀਜ਼ ਸਾਡੇ ਸਰੀਰ ਲਈ ਜ਼ਿਆਦਾ ਜ਼ਰੂਰੀ ਹੈ, ਕਿਹੜੀ ਚੀਜ਼ ਨਾਲ ਸਾਡੀ ਇਮਿਊਨਿਟੀ ਬੂਸਟ ਹੋ ਸਕਦੀ ਹੈ ਤਾਂ ਕਿ ਅਸੀਂ ਬਾਕੀ ਬਿਮਾਰੀਆਂ ਤੋਂ ਬਚ ਸਕੀਏ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਨਿਊਟ੍ਰੀਸ਼ਨ ਬਾਰੇ, ਡਾਈਟ ਬਾਰੇ, ਜਿਹਦੇ ਲਈ ਅੱਜ ਅਸੀਂ ਆਪਣੇ ਸਟੂਡੀਓ ਵਿੱਚ ਬੁਲਾਏ ਨੇ ਇੱਕ ਡਾਈਟੀਸ਼ੀਅਨ, ਇੱਕ ਯੰਗ ਡਾਈਟੀਸ਼ੀਅਨ, ਡਾਕਟਰ ਅਲੀਸ਼ਾ। ਡਾਕਟਰ ਅਲੀਸ਼ਾ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ।
Thank you, ma'am, thank you so much.
Very good. Alisha, ये बताइए कि ये जो हम 1 से 7 सितंबर हर साल नेशनल न्यूट्रिशन वीक मनाते हैं, तो इस साल इसका कोई थीम भी है?
हर साल वैसे इसका एक थीम होता है कि कोई ना कोई, लास्ट टाइम था it's millets पे था, इस बार इसका थीम है कि eat right before for the good health।
तो खाना सोच समझ के खाना, सबने सुना होगा हेल्थ is wealth, तो यही सब हमारा मेन थीम है आज।
ਜੀ, ਤੇ ਅਲੀਸ਼ਾ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਇਹ ਜਿਹੜਾ ਥੀਮ ਹੈਗਾ, ਇਹਦੀ ਸਿਗਨੀਫੀਕੈਂਸ ਕੀ ਹੈ, ਇਹਦਾ ਕੀ ਇੰਪੋਰਟੈਂਸ ਕੀ ਹੈਗੀ ਹੈ?
ਅੱਜ ਕੱਲ੍ਹ ਕੋਵਿਡ ਤੋਂ ਬਾਅਦ ਬਹੁਤ ਜ਼ਿਆਦਾ ਲੋਕਾਂ 'ਚ ਫੈਲਿਆ ਕਿ ਇਹ ਧਿਆਨ ਰੱਖਣਾ ਹੈ, ਡਾਈਟ ਦਾ ਧਿਆਨ ਰੱਖਣਾ ਹੈ, ਤੇ ਇਹਦੀ ਬਹੁਤ ਸਿਗਨੀਫੀਕੈਂਸ ਹੈ। ਕੁਝ ਵੀ ਤੁਸੀਂ ਦਿਖਾਉਣ ਜਾਓਗੇ, ਸਭ ਤੋਂ ਪਹਿਲੇ ਡਾਕਟਰ ਕਹਿ ਦਿੰਦਾ ਖਾਣ ਪੀਣ ਕਿੱਦਾਂ ਦਾ ਤੁਹਾਡਾ। ਅੱਜ ਕੱਲ੍ਹ ਖਾਣ ਪੀਣ ਸਭ ਤੋਂ ਵਧੀਆ ਚੀਜ਼ ਹੈ, ਮਤਲਬ ਜਿੰਨੀ ਡਾਈਟ ਵਧੀਆ ਉਨਾ ਹੀ ਬੰਦਾ ਯੰਗ ਰਹਿੰਦਾ ਹੈ। ਆਪਣੇ ਖਾਣ ਪੀਣ ਦਾ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਪੈਂਦਾ ਅੱਜ ਵਾਸਤੇ।
ਜੀ, ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਪੈਂਡੇਮਿਕ ਤੋਂ ਬਾਅਦ, ਕੋਵਿਡ ਤੋਂ ਬਾਅਦ, ਉਹ ਕਿਉਂ ਤੁਸੀਂ ਵਰਡ ਯੂਜ਼ ਕੀਤਾ ਕੋਵਿਡ ਵਿੱਚ? ਮਤਲਬ ਕਿ ਖਾਣ ਪਾਨ ਦੀ ਤਰੀਕੇ ਨਾਲ ਜਿਹੜੇ ਬਚ ਗਏ, ਉਹ ਆਪਣੀ ਨਿਊਟ੍ਰੀਸ਼ਨ ਜਾਂ ਇਮਿਊਨਿਟੀ ਕਰਕੇ ਸਟਰੋਂਗ ਹੋ ਗਏ ਸੀਗੇ?
ਕੋਵਿਡ 'ਚ ਸਭ ਤੋਂ ਪਹਿਲੇ ਇਹੀ ਆਇਆ ਸੀ ਕਿ ਲੋਕਾਂ ਦੀ ਇਮਿਊਨਿਟੀ ਵੀਕ ਸੀ, ਤਾਂ ਹੀ ਕਰਕੇ ਉਹਨਾਂ ਨੂੰ ਮਤਲਬ ਇਹ ਜ਼ਿਆਦਾ ਦੁੱਖ ਹੋਇਆ ਸੀ ਕਿ ਉਹਨਾਂ ਨੂੰ ਜਦੋਂ ਇੰਜੈਕਸ਼ਨ ਲੱਗੇ ਸੀ, ਕਈਆਂ ਨੇ ਵੈਕਸੀਨ ਲਵਾਈ, ਕਈਆਂ ਨੇ ਨਹੀਂ ਲਵਾਈ ਹੈ। ਪਹਿਲੇ ਅਸੀਂ ਇੰਨਾ ਗੌਰ ਨਹੀਂ ਕੀਤਾ ਆਪਣੇ ਖਾਣ ਪੀਣ ਤੇ, ਬਟ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਮਿਊਨਿਟੀ ਜਿਹਦੀ ਸਟਰੋਂਗ ਹੈ, ਜਿਹੜਾ ਚੰਗਾ ਖਾਣ ਪੀਣ ਰਿਹਾ, ਉਹਨੂੰ ਇਹਦਾ ਚਾਂਸ ਘੱਟ ਹੋ ਰਿਹਾ। ਤਾਂ ਉਸ ਤੋਂ ਬਾਅਦ ਲੋਕਾਂ ਜ਼ਿਆਦਾ ਜਾਗਰੂਕਤਾ ਆਈ ਸੀ ਇਸ ਚੀਜ਼ ਕਰਕੇ, ਤਾਂ ਉਹਨਾਂ ਨੇ ਜ਼ਿਆਦਾ ਹੁਣ ਖਾਣ ਪੀਣ ਵੱਲ ਧਿਆਨ ਦਿੱਤਾ।
ਧਿਆਨ ਰੱਖਣਾ ਚਾਹੀਦਾ, ਕਿਉਂਕਿ ਆਪਾਂ ਕਿਸੇ ਵੀ ਡਾਕਟਰ ਕੋਲ ਜਾਂਦੇ ਹਾਂ ਤੇ ਦਵਾਈਆਂ ਦੇ ਨਾਲ ਨਾਲ ਉਹ ਡਾਈਟ ਬਾਰੇ 5-10 ਮਿੰਟ ਜ਼ਰੂਰ ਲਗਾਉਂਦੇ ਆ, ਔਰ ਜੇ ਡਾਕਟਰ ਨਾ ਵੀ ਦੱਸੇ ਤੇ ਮਰੀਜ਼ ਹੀ ਅੱਗੋਂ ਪੁੱਛ ਲੈਂਦਾ ਹੈ ਕਿ ਡਾਕਟਰ ਸਾਹਿਬ, ਡਾਈਟ ਵਿੱਚ ਕੀ ਕੀਤਾ ਜਾਏ? Diet is that important.
ਅੱਜ ਕੱਲ੍ਹ
ਥੋੜੇ ਜਿਹੇ ਮਿਥਸ ਹੈਗੇ ਆਪਣੀ ਸੋਸਾਇਟੀ ਵਿੱਚ, ਉਹਦੇ ਬਾਰੇ ਗੱਲਬਾਤ ਕਰਨਾ ਚਾਹਾਂਗੇ। ਅੱਜ ਕੱਲ ਦੇ ਯੰਗਸਟਰਸ, ਤੁਹਾਡੀ ਉਮਰ ਦੇ ਬੱਚੇ ਅਕਸਰ ਕਾਰਬੋਹਾਈਡਰੇਟਸ ਨੂੰ ਅਵੋਇਡ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਰਬੋਹਾਈਡਰੇਟਸ ਲਵਾਂਗੇ ਤੇ ਮੋਟਾਪਾ ਆ ਸਕਦਾ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਹਰ ਚੀਜ਼ 'ਚ ਕਾਰਬ ਹੈ, ਇੱਦਾਂ ਦੀ ਕੋਈ ਵੀ ਚੀਜ਼ ਨਹੀਂ ਜਿਹੜੀ ਕਾਰਬ ਫ੍ਰੀ ਹੋਏਗੀ। ਅੱਜਕੱਲ੍ਹ ਬਹੁਤ ਡਾਈਟ ਵੀ ਚੱਲਦੀ ਹੈ, ਕੀਟੋ ਡਾਈਟ ਵਗੈਰਾ, ਫੈਟ ਫ੍ਰੀ ਡਾਈਟ, ਇੱਦਾਂ ਦੀ ਡਾਈਟਾਂ ਹੈ, ਠੀਕ ਹੈ, ਤੇ ਉਹਨੂੰ ਫੋਲੋ ਕਰਕੇ ਕੋਈ ਫਾਇਦਾ ਨਹੀਂ, ਕਿਉਂਕਿ ਆਪਣੀ ਬ੍ਰੇਨ ਦੀ ਐਕਟੀਵਿਟੀ, ਬਾਡੀ ਦੀ ਐਕਟੀਵਿਟੀ ਵਾਸਤੇ ਸਾਨੂੰ ਕਾਰਬ ਚਾਹੀਦੇ ਹੀ ਹੁੰਦੇ, ਅਸੀਂ ਉਹਨੂੰ ਜ਼ੀਰੋ ਕੱਟ ਆਊਟ ਨਹੀਂ ਕਰ ਸਕਦੇ।
ਓਕੇ, ਕਿੰਨੇ ਕਾਰਬੋਹਾਈਡਰੇਟਸ ਲੈਣੇ ਚਾਹੀਦੇ ਆਪਣੀ ਡੇ ਟੂ ਡੇ ਲਾਈਫ ਵਿੱਚ?
ਆਪਣੀ ਬਾਡੀ ਦੇ ਹਿਸਾਬ ਨਾਲ ਜਦੋਂ ਅਸੀਂ ਦਿੰਦੇ ਹਾਂ, ਅਸੀਂ 30 ਕਿਲੋ ਕੈਲਰੀ ਦੇ ਹਿਸਾਬ ਨਾਲ ਦਿੰਦੇ ਹਾਂ, ਠੀਕ, ਕੈਲਰੀਜ਼, ਕਿਲੋ ਕੈਲਰੀਜ਼ ਦਿੰਦੇ ਹਾਂ ਜੋ, ਤੇ ਬਾਕੀ ਆਪਣੀ ਸਭ ਤੋਂ ਜ਼ਿਆਦਾ ਕਾਰਬਸ ਦੀ ਵੈਲਿਊ ਹੀ ਹੁੰਦੀ ਹੈ, ਮਤਲਬ ਆਪਣੀ ਪੂਰੀ ਡਾਈਟ ਐਟਲੀਸਟ 50-60% ਤੱਕ ਅਰਾਊਂਡ ਹੋਣੇ ਚਾਹੀਦੇ ਆ ਕਾਰਬਸ।
ਓਕੇ, ਰੋਜ਼ ਦੀ ਡੇ ਟੂ ਡੇ ਲਾਈਫ ਵਿੱਚ। ਓਕੇ, ਤੇ ਡਾਕਟਰ ਅਲੀਸ਼ਾ, ਇਹ ਕਾਰਬੋਹਾਈਡਰੇਟਸ ਕਿਸ ਫਾਰਮ ਵਿੱਚ ਹੋਣੇ ਚਾਹੀਦੇ?
ਕਾਰਬੋਹਾਈਡਰੇਟ ਹਰੇਕ ਫਾਰਮ ਚ ਆ ਜਾਂਦੇ ਅੱਜ ਕੱਲ੍ਹ ਤਾਂ ਬੜੇ ਈਜ਼ੀਲੀ ਮਿਲ ਜਾਂਦੇ ਆ। ਤੁਸੀਂ ਕੁਝ ਬਾਹਰਲਾ ਵੀ ਖਾਓਗੇ, ਉਹ 'ਚ ਵੀ ਕਾਰਬ ਹੀ ਹੁੰਦੇ ਆ। ਜਿੱਦਾਂ ਅਨਾਜ ਹੋ ਗਏ ਸਾਡੇ, ਦਾਲਾਂ ਹੋ ਗਈਆਂ, ਸਬਜ਼ੀਆਂ ਹੋ ਗਈਆਂ, ਇਹਨਾਂ ਸਭ 'ਚ ਆਰਾਮ ਨਾਲ ਕਾਰਬ ਮਿਲ ਜਾਂਦੇ। ਮਿੱਠਾ ਸਭ ਤੋਂ ਜ਼ਿਆਦਾ ਲੋਕਾਂ ਨੂੰ ਪਸੰਦ ਹੁੰਦਾ, ਉਹ 'ਚ ਸਭ ਤੋਂ ਜ਼ਿਆਦਾ ਕਾਰਬ ਹੁੰਦੇ ਆ।
ਮਤਲਬ ਉਹ ਖਾਣਾ ਚਾਹੀਦਾ ਹੈ ਕਿ ਨਹੀਂ ਖਾਣਾ ਚਾਹੀਦਾ?
ਲਿਮਿਟ 'ਚ ਖਾਣਾ ਚਾਹੀਦਾ।
ਕਿੰਨਾ ਖਾਣਾ ਚਾਹੀਦਾ? ਕਿਸ ਉਮਰ ਦੇ ਹਿਸਾਬ ਨਾਲ ਹੁੰਦਾ ਹੈ ਕਿ ਬਾਡੀ weight ਦੇ ਹਿਸਾਬ ਨਾਲ ਹੁੰਦਾ ਹੈ? ਕਿਸ ਤਰ੍ਹਾਂ ਤੁਸੀਂ ਡਿਸਾਈਡ ਕਰਦੇ ਹੋ?
ਅਸੀਂ ਜ਼ਿਆਦਾਤਰ ਬਾਡੀ weight ਦੇ ਹਿਸਾਬ ਨਾਲ ਡਿਸਾਈਡ ਕਰਦੇ ਹਾਂ। ਆਰਡੀਏ ਵੀ ਹੁੰਦਾ, ਜਿੱਦਾਂ ਨਿਆਣੇ ਆਉਂਦੇ ਆ, ਹੁਣ ਨਿਆਣਿਆਂ ਨੂੰ ਘੱਟ ਹੁੰਦੀ ਹੈ ਇਹਨਾਂ ਚੀਜ਼ਾਂ ਦੀ। 2 ਸਾਲ ਤੱਕ ਤਾਂ ਅਸੀਂ ਨਿਆਣੇ ਨੂੰ ਮਨਾ ਹੀ ਕਰਦੇ ਕਿ ਮਿੱਠਾ ਨਾ ਖਾਓ ਤੁਸੀਂ, ਬਟ ਜੇ ਕੋਈ ਮੋਟਾ ਮੋਟਾ ਬੰਦਾ ਤਾਂ ਉਹਨੂੰ ਅਸੀਂ ਉਹਦੇ ਹਿਸਾਬ ਨਾਲ, ਮੋਟਾਪੇ ਦੇ ਹਿਸਾਬ ਨਾਲ ਕਿ ਇੰਨਾ ਤੁਸੀਂ ਘੱਟ ਖਾਣਾ, ਅਸੀਂ ਵੈਲਿਊ ਨੋਟਿਡ ਕੀਤੀ ਹੁੰਦੀ ਕਿ ਐਟਲੀਸਟ ਉਹਨੂੰ ਅਸੀਂ ਐਟਲੀਸਟ ਦਿਨ ਦਾ 5 ਤੋਂ 10 ਗ੍ਰਾਮ ਤੋਂ ਜ਼ਿਆਦਾ ਨਹੀਂ ਦੇਣਾ।
ਇਸ ਤੋਂ ਜ਼ਿਆਦਾ।
ਅਲੀਸ਼ਾ ਜੀ, ਆਪਣੇ ਡਾਈਟ ਵਿੱਚ ਅਕਸਰ ਮੈਂ ਸੁਣਿਆ ਹੈਗਾ ਕਿ ਸਿੰਪਲ ਕਾਰਬੋਹਾਈਡਰੇਟਸ, ਕੰਪਲੈਕਸ ਕਾਰਬੋਹਾਈਡਰੇਟਸ ਬਾਰੇ ਲੋਕੀ ਅੱਜਕੱਲ ਬਹੁਤ ਗੱਲਾਂ ਕਰਦੇ। ਇੰਸਟਾ ਚੱਕ ਲਓ, Facebook ਚੱਕ ਲਓ, ਇਹੀ ਕੁਝ ਚੱਲਦਾ ਹਰ ਜਗ੍ਹਾ, ਡਾਈਟ ਹੀ ਡਾਈਟ ਚੱਲ ਰਹੀ ਹੈ। ਮੈਨੂੰ ਲੱਗਦਾ ਹੈ ਸਿਰਫ ਡਾਈਟ ਹੀ ਚੱਲ ਰਹੀ ਹੈ ਔਰ ਕੁਝ ਨਹੀਂ ਚੱਲ ਰਿਹਾ। ਤੇ ਸਿੰਪਲ ਕਾਰਬੋਹਾਈਡਰੇਟ ਔਰ ਕੰਪਲੈਕਸ ਕਾਰਬੋਹਾਈਡਰੇਟ ਦਾ ਫਰਕ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਸਿੰਪਲ ਕਾਰਬੋਹਾਈਡਰੇਟ ਜਿਹੜੇ ਸ਼ੂਗਰ ਪੇਸ਼ੈਂਟ ਹੁੰਦੇ, ਸਭ ਤੋਂ ਜ਼ਿਆਦਾ ਉਹਨਾਂ 'ਚ ਹੀ ਬੋਲਿਆ ਜਾਂਦਾ ਹੈ ਕਿ ਸਿੰਪਲ ਨਾ ਲਓ, ਤੁਸੀਂ ਕੰਪਲੈਕਸ ਲੈ ਲਓ, ਠੀਕ ਹੈ? ਕਿਉਂਕਿ ਜਿੱਦਾਂ ਜੋ ਕੰਪਲੈਕਸ ਹੈ, ਉਹ ਬਾਡੀ 'ਚ ਜ਼ਿਆਦਾ ਲੇਟ ਘੁਲਦੇ ਆ ਤੇ ਉਹ ਥੋੜਾ ਸ਼ੂਗਰ ਬਣਾਉਣ 'ਚ ਟਾਈਮ ਲਗਾਉਂਦੇ, ਜਿੱਦਾਂ ਇਨਸੂਲਿਨ ਜਦੋਂ ਹੋ ਜਾਂਦੀ ਹੈ ਕਈਆਂ ਨੂੰ ਡਾਇਬਟੀਜ਼ 'ਚ। ਤੇ ਜਿਹੜੇ ਸਿੰਪਲ ਹੁੰਦੇ, ਜਿੱਦਾਂ ਅਸੀਂ ਆਟਾ ਵਗੈਰਾ ਨਾਰਮਲ ਖਾਂਦੇ, ਬ੍ਰੈਨ ਤੋਂ ਬਿਨਾਂ ਵਾਲਾ ਜਿਹੜਾ ਅਸੀਂ ਕਹਿੰਦੇ ਨਾ, ਉਹਦੇ ਨਾਲ ਸਾਡੇ ਕੀ ਹੁੰਦਾ, ਜਲਦੀ ਘੁਲਦਾ ਬਾਡੀ ਦੇ ਵਿੱਚ, ਜਲਦੀ ਗਲੂਕੋਜ਼ ਪ੍ਰੋਡਿਊਸ ਹੁੰਦਾ, ਉਸ ਨੂੰ ਉਨੀ ਜਲਦੀ ਸ਼ੂਗਰ ਬਣਦੀ ਹੈ ਇਨਸੂਲਿਨ ਵਗੈਰਾ 'ਚ। ਤੇ ਜਿਹੜੇ ਕੰਪਲੈਕਸ, ਜਿੱਦਾਂ ਅਸੀਂ ਬ੍ਰੈਨ ਦੇ ਨਾਲ ਖਾਂਦੇ ਆ ਜਾਂ ਬਰਾਊਨ ਬ੍ਰੈਡ ਖਾਂਦੇ ਆ, ਰਾਈਸ ਖਾਂਦੇ ਆ, ਤੇ ਉਹਨਾਂ ਥੋੜੀ ਬ੍ਰੈਨ ਹੁੰਦੀ ਹੈ ਤੇ ਬ੍ਰੈਨ ਥੋੜਾ ਫਾਈਬਰ ਰਿਚ ਹੁੰਦਾ, ਉਹ ਥੋੜਾ ਟਾਈਮ ਲਾਉਂਦਾ ਘੁਲਣ ਨੂੰ ਕੰਪਲੈਕਸ।
ਓਕੇ, ਤੇ ਜਿੱਦਾਂ ਅਲੀਸ਼ਾ ਜੀ ਨੇ ਦੱਸਿਆ, ਸਾਡੇ ਡਾਈਟੀਸ਼ੀਅਨ ਨੇ, ਕਿ ਸਿੰਪਲ ਕਾਰਬੋਹਾਈਡਰੇਟਸ ਜੇ ਤੁਸੀਂ ਜ਼ਿਆਦਾ ਲਓਗੇ ਤੇ ਇਮੀਡੀਏਟਲੀ ਸ਼ੂਗਰ ਸਪਾਈਕ ਹੋਏਗੀ ਔਰ ਜੇ ਤੁਸੀਂ ਕੰਪਲੈਕਸ ਕਾਰਬੋਹਾਈਡਰੇਟਸ ਲਓਗੇ ਤੇ ਉਹ ਹੌਲੀ ਹੌਲੀ ਸ਼ੂਗਰ ਨੂੰ ਬਾਡੀ ਵਿੱਚ ਰਿਲੀਜ਼ ਕਰਦਾ ਹੈ, ਤਾਂ that is better. So complex carbohydrates ਆਪਾਂ ਨੂੰ ਪ੍ਰੈਫਰ ਕਰਨੇ ਚਾਹੀਦੇ as compare to simple carbohydrates. ਇੱਕ ਦੂਸਰਾ ਮਿਥ ਹੈ ਕਿ ਫੈਟਸ ਬਿਲਕੁਲ ਨਹੀਂ ਖਾਣੇ, ਲੋਕੀ ਘਿਓ ਤੇਲ ਛੱਡ ਕੇ ਬੈਠੇ ਹੋਏ ਹੈ, ਬਟ ਮੈਨੂੰ ਲੱਗਦਾ ਹੈ ਕਿ ਜਿੰਨੀ ਜ਼ਿਆਦਾ ਉਮਰ ਦੇ ਹਿਸਾਬ ਨਾਲ ਅੱਗੇ ਪ੍ਰੋਬਲਮਸ ਆ ਰਹੀਆਂ ਗੋਡੇ ਵਗੈਰਿਆਂ ਦੀ ਜਾਂ ਜੁਆਇੰਟਸ ਦੀ, ਤੇ ਥੋੜਾ ਜਿਹਾ ਫੈਟ ਤਾਂ ਜ਼ਰੂਰੀ ਹੈ। ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ?
ਫੈਟ ਦੀ ਤਾਂ ਬਹੁਤ ਨੀਡ ਹੈ, ਕਿਉਂਕਿ ਕੱਲ ਨੂੰ ਜਿੱਦਾਂ ਗੋਡੇ ਚੈੱਕ ਕਰਾਉਂਦੇ, ਉਹ ਵੀ ਕਹਿੰਦੇ ਕਿ ਗਰੀਸ ਮੁੱਕ ਗਈ ਹੈ, ਫੈਟ ਨਹੀਂ ਹੁੰਦਾ, ਠੀਕ ਹੈ। ਇੱਕ ਹੁੰਦੇ ਆ ਜਿਹੜੇ ਸਾਡੇ ਵਧੀਆ ਫੈਟ ਹੁੰਦੇ ਆ, ਜਿਹੜੇ ਸਾਡੇ ਤੇਲ ਵਗੈਰਾ ਹੁੰਦੇ ਆ ਜਾਂ ਫਿਰ ਸੀਡ ਵਗੈਰਾ ਅੱਜਕੱਲ੍ਹ ਆਉਣੀ ਹੈ, ਨਟਸ ਵਗੈਰਾ ਹੁੰਦੇ, ਉਹ ਸਾਡੇ ਚੰਗੇ ਵਾਲੇ ਹੁੰਦੇ ਆ ਫੈਟਸ, ਉਹ ਸਾਨੂੰ ਲੈਣੇ ਵੀ ਚਾਹੀਦੇ ਆ। ਤੇ ਇੱਕ ਹੁੰਦੇ ਜਿਹਦਾ ਅਸੀਂ ਤਲਿਆ ਖਾਂਦੇ ਆ, ਬਹੁਤ ਜ਼ਿਆਦਾ ਯੂਜ਼ ਤੇਲ, ਉਹਨੂੰ ਦੁਬਾਰਾ ਵਰਤਦੇ, ਉਹ ਚੀਜ਼ਾਂ ਨਾਲ ਉਹ ਥੋੜਾ ਖਰਾਬ ਕਰਦਾ। ਉਹਨੂੰ ਅਸੀਂ ਮਨਾ ਕਰਦੇ ਹਾਂ ਕਿ ਤੁਸੀਂ ਉਸ ਚੀਜ਼ਾਂ ਨਾ ਖਾਓ, ਫਰੈਸ਼ ਤੇਲ ਲਓ ਜਿੰਨਾ ਕੁ ਲੈਣਾ ਹੈ ਤੇ ਜ਼ਿਆਦਾ ਤੇਲ ਦੀ ਮਾਤਰਾ ਨਾ ਲਓ। ਮਤਲਬ ਦਿਨ ਚ ਐਟਲੀਸਟ 2-3 ਚਮਚ ਤਾਂ ਜ਼ਰੂਰੀ ਹੈ ਤੜਕੇ ਵਗੈਰਾ ਵਾਸਤੇ ਵੀ।
ਅੱਛਾ, ਤੇਲ ਤੇ ਤੇਲ ਕਿਹੜਾ ਯੂਜ਼ ਹੋਣਾ ਚਾਹੀਦਾ? ਇਹ ਤੇ ਬਹੁਤ ਹੀ ਕਾਮਨ ਕੁਐਸਚਨ ਹੈ, ਕਿਉਂਕਿ ਮੈਂ ਇੱਕ ਪੀਡੀਆਟ੍ਰੀਸ਼ੀਅਨ ਹਾਂ, ਚਾਈਲਡ ਸਪੈਸ਼ਲਿਸਟ, ਤੇ ਅਕਸਰ ਮੇਰੇ ਕੋਲ ਮਾਵਾਂ ਆ ਕੇ ਬੱਚੇ ਦੀ ਬਿਮਾਰੀ ਤਾਂ ਬਾਅਦ ਵਿੱਚ, ਪਹਿਲੇ ਖਾਣੇ ਦੀ ਬਾਰੇ ਗੱਲ ਹੁੰਦੀ ਹੈ। ਤੇਲ ਕਿਹੜਾ ਯੂਜ਼ ਹੋਣਾ ਚਾਹੀਦਾ?
ਅਸੀਂ ਤਾਂ ਆਪਣੇ ਜ਼ਿਆਦਾਤਰ ਮਸਟਰਡ ਤੇਲ ਹੀ ਕਹਿੰਦੇ ਹਾਂ, ਜਿਹੜਾ ਬਾਕੀ ਸਾਡੇ ਬਜ਼ੁਰਗਾਂ ਨੇ ਵੀ ਖਾਧਾ, ਇੰਨੇ ਟਾਈਮ ਤੋਂ ਖਾ ਰਹੇ ਆ, ਉਹ ਚੰਗੇ ਭਲੇ ਚੱਲ ਫਿਰ ਰਹੇ। ਅੱਜ ਕੱਲ੍ਹ ਲੋਕੀ ਜਿੱਦਾਂ ਰਿਫਾਈਨਡ ਜਲਾਉਂਦੇ ਆ, ਰਿਫਾਈਨਡ ਕਦੀ ਵੀ ਜਲਾ ਕੇ ਨਹੀਂ ਲੈਣਾ ਚਾਹੀਦਾ, ਬਹੁਤ ਵੱਡਾ ਮਿੱਥ ਹੈ। ਓਲਿਵ, ਅਸੀਂ ਓਲਿਵ ਦੇ ਤੜਕੇ ਲਗਾ ਰਹੇ ਹਾਂ, ਸਾਨੂੰ ਫਿਰ ਵੀ ਕੋਲੇਸਟ੍ਰੋਲ ਵੱਧ ਗਿਆ, ਸਾਡੇ ਲਿਪਿਡ ਪ੍ਰੋਫਾਈਲ ਖਰਾਬ ਹੋ ਗਈ। ਔਰ ਜਦੋਂ ਅਸੀਂ ਜਲਾ ਕੇ ਖਾਣੇ, ਓਲਿਵ ਤੇਲ ਨੂੰ ਕਦੀ ਜਲਾ ਕੇ ਨਹੀਂ ਖਾਣ ਵਾਲਾ, ਉਹਦਾ ਹੀਟਿੰਗ ਪੁਆਇੰਟ ਬੜਾ ਘੱਟ ਹੁੰਦਾ, ਠੀਕ ਹੈ? ਤੇ ਉਹਨੂੰ ਅਸੀਂ ਸੈਲਡ ਦੇ ਉੱਤੇ ਡਰੈਸਿੰਗ ਵਾਂਗੂ ਉੱਦਾਂ ਵਰਤ ਸਕਦੇ ਹਾਂ। ਤੇ ਤੜਕੇ ਵਾਸਤੇ ਜ਼ਿਆਦਾਤਰ ਅਸੀਂ ਕਰਦੇ ਹਾਂ ਜਾਂ ਤਾਂ ਕੋਕੋਨਟ ਆਇਲ ਵਰਜਿਨ ਜੋ ਹੁੰਦਾ ਜਾਂ ਫਿਰ ਮਸਟਰਡ ਆਇਲ ਸਭ ਤੋਂ ਬੈਟਰ।
ਤੇ ਦੇਸੀ ਘੀ ਦਾ ਤੁਸੀਂ ਕੀ ਕਮੈਂਟ ਕਰੋਗੇ? ਦੇਸੀ ਘੀ ਕਿੰਨਾ ਕੁ ਲੈਣਾ ਚਾਹੀਦਾ, ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਜੇ ਬੰਦਾ ਜਿੱਦਾਂ ਸਾਡੇ ਵਰਗੇ ਹੈਗੇ ਚੱਲਦੇ ਫਿਰਦੇ, ਫਿਰ ਤਾਂ ਬਹੁਤ ਜ਼ਰੂਰੀ ਹੈ, ਮਤਲਬ ਹੁਣ ਜੇ ਲੋੜ ਹੀ ਹੈ। ਤੇ ਹੁਣ ਜੇ ਜ਼ਿਆਦਾ ਓਬੀਸ, ਅਸੀਂ ਉਹਨੂੰ ਕਰਦੇ ਨੇ ਕਿ ਇੱਕ ਚਮਚ ਤਾਂ ਦਿਨ ਦਾ ਨੀਡਡ ਹੀ ਹੈ, ਮਤਲਬ ਬਹੁਤ ਜ਼ਰੂਰੀ ਹੈ ਕਿ ਤੁਸੀਂ ਘਿਓ ਨਹੀਂ ਲਓਗੇ ਤਾਂ ਫਾਇਦਾ ਹੀ ਨਹੀਂ ਹੈ। ਨਾਲੇ ਕਈ ਪੇਸ਼ੈਂਟ, ਅਸੀਂ ਉਹਨੂੰ ਜਲਾਉਣ ਤੋਂ ਮਨਾ ਕਰਦੇ ਹਾਂ।
ਜਿੱਦਾਂ ਕਿ ਲੋਕੀ ਪਰੌਂਠੀਆਂ ਬਣਾਉਂਦੇ ਆ ਜਾਂ ਤੜਕੇ ਵਾਸਤੇ ਵਰਤਦੇ ਕਿ ਤੇਲ ਚੰਗਾ ਨਹੀਂ, ਅਸੀਂ ਘਿਓ ਦਾ ਤੜਕਾ ਲਗਾ ਲੈਂਦੇ। ਉਹ ਚੀਜ਼ ਜ਼ਿਆਦਾ ਖਰਾਬ ਕਰਦੀ ਹੈ, ਕਿਉਂਕਿ ਤੇਲ ਘਿਓ ਜੋ ਬਣਿਆ ਹੁੰਦਾ, ਪਹਿਲੇ ਜਲ ਜਲ ਕੇ ਬਣਿਆ ਹੁੰਦਾ। ਜੇ ਅਸੀਂ ਉਹਨੂੰ ਹੋਰ ਜਲਾ ਰਹੇ, ਉਹ 'ਚ ਕੁਛ ਨਹੀਂ ਬਚ ਰਿਹਾ, ਕੋਈ ਨਿਊਟ੍ਰੀਸ਼ਨ ਹੀ ਨਹੀਂ ਰਹਿ ਗਿਆ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਕਿ ਤੁਸੀਂ ਉਸ ਤੋਂ ਬਾਅਦ ਉਹਨੂੰ ਜਲਾ ਕੇ ਖਾ ਰਹੇ ਹੋ।
ਓਕੇ, ਤੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਦੇਸੀ ਘੀ ਯੂਜ਼ ਕਰਨਾ ਹੈ ਤੇ ਉਹਨੂੰ ਉੱਪਰੋਂ ਐਡ ਕਰਕੇ ਥੋੜਾ ਬਹੁਤਾ ਤੁਸੀਂ ਖਾ ਸਕਦੇ ਹੋ, ਦਾਲ ਦੇ ਜਾਂ ਕਿਸੇ ਵੀ ਚੀਜ਼ ਦੇ ਉੱਪਰ ਐਡ ਕਰਕੇ, ਉਹਨੂੰ ਗਰਮ ਨਹੀਂ ਕਰਨਾ। ਔਰ ਜੇ ਤੁਸੀਂ ਸਾੜਨਾ ਹੈਗਾ ਤੇ ਉਹਦੇ ਲਈ ਤੁਹਾਨੂੰ ਮਸਟਰਡ ਆਇਲ ਹੀ, ਸਰੋਂ ਦਾ ਤੇਲ ਹੀ ਯੂਜ਼ ਕਰਨਾ ਚਾਹੀਦਾ। ਅੱਛਾ ਅਲੀਸ਼ਾ ਜੀ, ਮੈਨੂੰ ਇੱਥੇ ਇਹ ਵੀ ਗੱਲ ਦੱਸੋ ਕਿ ਰਿਫਾਈਨਡ ਕਿਉਂ ਨਹੀਂ ਖਾਣਾ ਚਾਹੀਦਾ?
ਰਿਫਾਈਨਡ ਵੈਸੇ ਮਾੜਾ ਨਹੀਂ ਹੁੰਦਾ, ਖਾ ਸਕਦੇ ਕਿ ਤੜਕੇ ਲਗਾਉਂਦੇ, ਬਾਹਰ ਦੇਸ਼ਾਂ 'ਚ ਹੀ ਵਰਤੇ ਜਾਂਦੇ ਆ। ਬਟ ਜਦੋਂ ਅਸੀਂ ਉਹਨੂੰ ਜਲਾ ਦਿੰਨੇ ਆ, ਸਾਡੇ ਪੰਜਾਬੀਆਂ ਨੂੰ ਹੁੰਦਾ ਸ਼ੌਂਕ ਜਲਾ ਕੇ ਤੇਲ ਖਾਣ ਦਾ, ਉਹ ਕੱਚਾ ਤੇਲ ਨਹੀਂ ਖਾ ਸਕਦੇ, ਮਤਲਬ ਜਿੱਦਾਂ ਉਹ ਕਹਿੰਦੇ ਸਮੈਲ ਆਉਂਦੀ ਹੈ। ਤੇ ਜੇ ਅਸੀਂ ਕਿਸੇ ਚੀਜ਼ ਨੂੰ ਜ਼ਿਆਦਾ ਹੀਟਿੰਗ ਪੁਆਇੰਟ ਤੋਂ ਜਲਾ ਰਹੇ ਹਾਂ, ਉਹ ਤੇਲ ਦਾ ਕੁਝ ਨਹੀਂ ਬਚਦਾ।
ਓਕੇ, ਜੇ ਸਟਰੋਂਗ ਹੀਟਿੰਗ ਪੁਆਇੰਟ ਤੇ ਯੂਜ਼ ਕਰਨਾ ਹੈ ਤੇ ਸਿਰਫ ਸਰੋਂ ਦਾ ਤੇਲ ਹੀ, ਔਰ ਜੇ ਹਲਕੀ ਹੀਟਿੰਗ ਪੁਆਇੰਟ ਤੇ ਤੁਸੀਂ ਯੂਜ਼ ਕਰ ਸਕਦੇ ਹੋ ਸਬਜ਼ੀ ਜਾਂ ਉਹਦੇ ਵਿੱਚ ਤੜਕੇ ਲਈ ਸੌਟੇ ਵਗੈਰਾ ਕਰਦੇ, ਉਹਦੇ ਲਈ ਤੁਸੀਂ ਰਿਫਾਈਨਡ ਯੂਜ਼ ਕਰ ਸਕਦੇ ਹੋ।
ਵਗੈਰਾ ਕਰਦੇ ਹਾਂ,
ਇੱਕ ਹੋਰ ਚੀਜ਼ ਮਿਥ ਸਾਡੇ, ਮਿਥ ਹੈ ਕਿ ਸੱਚਾਈ ਮੈਨੂੰ ਨਹੀਂ ਪਤਾ, ਤੁਸੀਂ ਦੱਸੋਗੇ। ਇੱਕ ਹੋਰ ਚੀਜ਼ ਮੈਂ ਸੁਣੀ ਹੈ ਕਿ ਤੇਲ ਜਿਹੜਾ ਹੈ ਹਰ ਮਹੀਨੇ ਬਦਲ ਬਦਲ ਕੇ ਇਸਤੇਮਾਲ ਕਰਨਾ ਚਾਹੀਦਾ, ਕੀ ਇਹ ਸਹੀ ਗੱਲ ਹੈ?
ਇਹ ਵੈਸੇ ਕਿਤੇ ਡਿਫਾਈਨ, ਮਤਲਬ ਦੱਸਿਆ ਨਹੀਂ ਕਿਸੇ ਨੇ ਕਿੱਦਾਂ ਵਰਤਣਾ ਚਾਹੀਦਾ। ਉਹ ਅਸੀਂ ਇਸ ਲਈ ਕਹਿ ਦਿੰਦੇ ਕਿ ਨਿਊਟ੍ਰੀਐਂਟ ਜਿੱਦਾਂ ਵੱਖਰਾ ਵੱਖਰਾ, ਕੋਈ ਸੋਇਆ ਦਾ ਹੁੰਦਾ, ਕੋਈ ਰਾਈਸ ਦਾ ਹੁੰਦਾ, ਤੇ ਉਸ ਕਰਕੇ ਬੋਲਦੇ ਕਿ ਲੋਕਾਂ ਨੂੰ ਨਿਊਟ੍ਰੀਸ਼ਨ ਵੱਖਰਾ ਵੱਖਰਾ ਮਿਲ ਜਾਏ, ਕਿਉਂਕਿ ਲੋਕੀ ਇੱਕੋ ਤੇਲ ਤੇ ਚਿਪਕ ਜਾਂਦੇ ਕਿ ਹਾਂ, ਇਹੀ ਤੇਲ ਅਸੀਂ, ਸਾਡੇ ਡਾਕਟਰ ਨੇ ਕਿਹਾ ਸੀ ਆਹੀ ਯੂਜ਼ ਕਰਨਾ, ਤੇ ਉਹਨਾਂ ਨੂੰ ਅਸੀਂ ਕਹਿ ਦਿੰਦੇ ਜਿੱਦਾਂ ਤੁਸੀਂ ਰਾਸ਼ਨ ਲਿਆਂਦੇ ਤਾਂ ਥੋੜਾ ਟਾਈਮ ਬਾਅਦ ਆਪਣਾ ਤੇਲ ਵਰਤਦੇ, ਚੇਂਜ ਕਰਦੇ ਰਿਹਾ ਕਰੋ।
ਜਿਸ ਤਰ੍ਹਾਂ ਸਾਡੇ ਯੰਗ ਡਾਈਟੀਸ਼ੀਅਨ ਅਲੀਸ਼ਾ ਜੀ ਸਾਨੂੰ ਦੱਸ ਰਹੇ ਹੈ ਕਿ ਦੇਸੀ ਘੀ ਜੇ ਖਾਣਾ ਹੈ ਤੇ ਉਹਨੂੰ ਸਾੜਨਾ ਨਹੀਂ ਹੈ, ਉੱਪਰੋਂ ਸਬਜ਼ੀ ਜਾਂ ਦਾਲ ਜਾਂ ਫੁਲਕੇ ਦੇ ਉੱਪਰ ਤੁਸੀਂ ਯੂਜ਼ ਕਰ ਸਕਦੇ ਹੋ। ਰੋਜ਼ ਦਾ ਆਪਣਾ ਇੱਕ ਐਸਟੀਮੇਟ ਰੱਖੋ ਕਿ ਰੋਜ਼ ਦਾ ਇੱਕ ਛੋਟਾ ਚਮਚ, ਯਾਨੀ ਕਿ 5 ਗ੍ਰਾਮਸ ਤੇਲ, ਘਿਓ, ਕਿਸੇ ਵੀ ਫਾਰਮ ਵਿੱਚ ਆਇਲ ਤੁਸੀਂ ਜ਼ਰੂਰ ਲੈਣਾ ਹੈਗਾ। ਰਿਫਾਈਨਡ ਮਾੜਾ ਨਹੀਂ ਹੈ ਡਾਕਟਰ ਸਾਹਿਬ ਦੇ ਹਿਸਾਬ ਨਾਲ, ਲੇਕਿਨ ਉਹਨੂੰ ਬਹੁਤਾ ਸਾੜਨਾ ਨਹੀਂ ਹੈ। ਔਰ ਜੇ ਸਾੜ ਕੇ ਤੁਸੀਂ ਆਪਣੀ ਸਬਜ਼ੀ ਬਣਾਉਣੀ ਹੈ, ਜਿਹੜੇ ਕਿ ਤੁਹਾਡੇ ਸ਼ੌਂਕ ਨੇ ਜਾਂ ਤੁਹਾਡੇ ਟੇਸਟ ਬਣੇ ਹੋਏ ਹੈ ਇੰਨੀ ਦੇਰ ਦੇ, ਤੁਹਾਡੀ ਫੈਮਿਲੀ ਵਿੱਚ ਜਿੱਦਾਂ ਕਿ ਟ੍ਰੈਡੀਸ਼ਨ ਹੈ, ਤੇ ਫਿਰ ਆਪਣੇ ਇੱਥੇ ਬਹੁਤ ਹੀ ਵਧੀਆ ਸਰਸੋਂ ਦਾ ਤੇਲ ਯਾਨੀ ਮਸਟਰਡ ਆਇਲ ਮਿਲਦਾ, ਉਹਨੂੰ ਆਪਾਂ ਇਸਤੇਮਾਲ ਕਰ ਸਕਦੇ ਹਾਂ। ਅਲੀਸ਼ਾ, ਇੱਕ ਚੀਜ਼ ਹੋਰ ਦੱਸੋ ਕਿ ਆਪਾਂ ਇੱਕ ਦਰਸ਼ਕ ਸਾਡੇ ਨਾਲ ਜੁੜੇ ਨੇ। ਹੈਲੋ, ਹੈਲੋ।
ਹੈਲੋ।
ਹਾਂਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਸਟੂਡੀਓ ਵਿੱਚ।
Thank you ਜੀ। ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਜੀ, ਜਿਵੇਂ ਸਾਡੀ ਸਿਹਤ ਅੱਜ ਕੱਲ੍ਹ ਹਿੱਲੀ ਏ ਰਿਫਾਈਨਡ ਘਿਓ ਤੇ, ਲੋਕ ਰਿਫਾਈਨਡ ਘਿਓ ਖਾਈ ਜਾਂਦੇ ਨੇ। ਠੀਕ ਹੈ ਜੀ, ਅਸੀਂ ਤੇਲ ਯੂਜ਼ ਕਰਨਾ ਹੈ ਜਾਂ ਸਰ੍ਹੋਂ ਤੇਲ ਕਿਸ ਤਰ੍ਹਾਂ ਯੂਜ਼ ਕਰਨਾ ਹੈ? ਔਰ ਜੇ ਲੋਕ ਕੋਈ ਗਰਮ ਪਾਣੀ ਪੀਂਦਾ, ਕਈਆਂ ਨੂੰ ਫਿੱਟ ਨਹੀਂ ਆਉਂਦਾ, ਪਾਣੀ ਸਾਫ਼ ਕਰਨ ਵਾਸਤੇ ਕਿਸ ਤਰ੍ਹਾਂ ਦੀ ਸਾਨੂੰ ਦਵਾਈ ਲੈਣੀ ਚਾਹੀਦੀ ਹੈ ਜਾਂ ਉਹਦੇ ਵਿੱਚ ਪਾ ਕੇ ਉਹਨੂੰ ਫਿਲਟਰ ਕੀਤਾ ਜਾਵੇ? ਲੋਕ ਕਹਿੰਦੇ ਨੇ ਫਿਲਟਰ ਪਾਣੀ ਪੀਣ ਨਾਲ ਗੋਡਿਆਂ ਦਾ ਦਰਦ ਰਹਿੰਦਾ ਜੀ। ਇਹ ਲੋਕਾਂ ਨੂੰ ਬਹੁਤ ਪ੍ਰੋਬਲਮ ਹੈ, ਜੋ ਫਿਲਟਰ ਪਾਣੀ ਪੀ ਰਹੇ ਨੇ ਉਹਨਾਂ ਨੂੰ ਗੋਡਿਆਂ ਦੀ ਸਮੱਸਿਆ ਹੈ ਜੀ। ਠੀਕ ਹੈ ਜੀ, ਅਸੀਂ ਸਾਫ਼ ਪਾਣੀ ਪੀਣਾ ਹੈ ਮੋਟਰ ਦਾ, ਉਹਨੂੰ ਕਿਵੇਂ ਸਾਫ਼ ਕੀਤਾ ਜਾਵੇ, ਸਾਨੂੰ ਇਹ ਜ਼ਰੂਰ ਦੱਸੋ।
ਜੀ, ਬਹੁਤ ਹੀ ਅੱਛਾ ਸਵਾਲ ਸਾਡੇ ਦਰਸ਼ਕ ਨੇ ਪੁੱਛਿਆ।
ਕਿ ਅਕਸਰ ਲੋਕੀ ਕਹਿੰਦੇ ਕਿ ਫਿਲਟਰ ਵਾਲਾ ਜੇ ਤੁਸੀਂ ਵਾਟਰ ਯੂਜ਼ ਕਰੋਗੇ, ਪਾਣੀ ਯੂਜ਼ ਕਰੋਗੇ, ਤੇ ਉਹਦੇ ਵਿੱਚ ਕਾਫੀ ਨਿਊਟ੍ਰੀਐਂਟਸ, ਜਿਹੜੇ ਸਾਲਟਸ ਨੇ ਨੈਚੁਰਲ, ਉਹ ਨਿਕਲ ਜਾਂਦੇ ਜਿਹੜੇ ਕਿ ਬਾਡੀ ਨੂੰ ਚਾਹੀਦੇ ਤੇ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ। ਨਾਓ ਹੀ ਵਾਂਟਸ, ਉਹ ਚਾਹੁੰਦੇ ਹੈ ਕਿ ਜੇ ਅਸੀਂ ਨਾਰਮਲ ਮੋਟਰ ਦਾ ਪਾਣੀ ਹੈ, ਕੋਈ ਵੀ ਟੈਪ ਵਾਟਰ ਲੈਂਦੇ ਹਾਂ, ਤੇ ਉਹਨੂੰ ਕਿਸ ਤਰ੍ਹਾਂ ਸਾਫ਼ ਕਰਕੇ ਲਿੱਤਾ ਜਾਏ ਕਿ ਉਹਦੇ ਚੋਂ ਸਾਨੂੰ ਬਿਮਾਰੀਆਂ ਨਾ ਹੋਣ?
ਪਾਣੀ ਤਾਂ ਮਾੜਾ ਜਿਹਾ ਉਬਾਲ ਕੇ ਪੀ ਲਓ, ਮਤਲਬ ਆਪਣਾ ਰੂਮ ਟੈਂਪਰੇਚਰ ਵਾਲਾ, ਜ਼ਿਆਦਾ ਠੰਡਾ ਪਾਣੀ ਵੀ ਨਹੀਂ ਪੀਣਾ ਚਾਹੀਦਾ। ਜਿੱਦਾਂ ਫਿਲਟਰ ਦਾ ਪਾਣੀ ਵੈਸੇ ਘਰ ਭਰ ਕੇ ਉਹਨਾਂ ਬੋਟਲਾਂ ਫ੍ਰਿਜ 'ਚ ਲਾ ਦਿੰਦੇ ਆ। ਫਿਲਟਰ ਜਿਹੜੇ ਹੁੰਦੇ ਨਾ ਅੱਜ ਕੱਲ੍ਹ ਚੱਲੇ ਬੜੇ ਜ਼ਿਆਦਾ, ਚਾਰ ਪੰਜ ਬੋਟਲਾਂ ਵਾਲੇ ਚੱਲੇ ਆ ਕਿ ਇੰਨਾ ਜ਼ਿਆਦਾ ਪਿਉਰੀਫਾਈ ਹੁੰਦਾ ਹੈ, ਸਾਫ਼ ਪਾਣੀ ਹੈ। ਬਟ ਜੇ ਇੰਨੀ ਜ਼ਿਆਦਾ ਪ੍ਰੋਸੈਸਿੰਗ ਪਾਣੀ ਦੀ ਹੋ ਕੇ ਆ ਰਹੀ, ਉਹ 'ਚ ਤਾਂ ਕੁਝ ਬਚ ਨਹੀਂ ਰਿਹਾ। ਗੱਲ ਤਾਂ ਉਹਨਾਂ ਦੀ ਸਹੀ ਹੈ। ਤੇ ਪਾਣੀ ਜਿਹੜਾ ਅਸੀਂ ਮੋਟਰ ਵਾਲਾ ਵਰਤ ਰਹੇ ਹਾਂ, ਉਹਦੇ 'ਚ ਉਹਨੂੰ ਗਰਮ ਕਰਕੇ ਉਹਨੂੰ ਕੱਢ ਕੇ ਰੱਖ ਲਓ, ਮਤਲਬ ਕੋਸਾ ਕਰਕੇ ਪੀ ਲਓ। ਵੈਸੇ ਤਾਂ ਪਿਉਰੀਫਾਇਰ ਅੱਜ ਕੱਲ੍ਹ ਚੰਗੇ ਵੀ ਆਉਂਦੇ ਆ ਜਿੱਦਾਂ, ਤੇ ਕੋਈ ਪਿਉਰੀਫਾਇਰ ਜਿਹਦੇ 'ਚ ਬਹੁਤ ਜ਼ਿਆਦਾ ਪ੍ਰੋਸੈਸਿੰਗ ਨਹੀਂ ਹੋ ਰਹੀ ਹੈ, ਜਿਹਦੇ 'ਚ ਦੋ ਕੀ ਮੋਟਰਾਂ ਲੱਗੀਆਂ, ਉਹ ਪਾਣੀ ਬੜਾ ਵਧੀਆ ਹੁੰਦਾ ਹੈ, ਗੋਡੇ ਵਗੈਰਾ ਨਹੀਂ ਦੁਖਣਗੇ। ਮਤਲਬ ਕਈਆਂ ਨੂੰ ਹੁੰਦਾ ਇਦਾਂ ਦਾ, ਕਈਆਂ ਨੂੰ ਯੂਰਿਕ ਐਸਿਡ ਕਰਕੇ ਵੀ ਹੋ ਜਾਂਦਾ ਹੈ ਤਾਂ ਚੀਜ਼ਾਂ।
ਤੇ ਇਹ ਚੀਜ਼ ਦਾ ਧਿਆਨ ਤੁਸੀਂ ਆਪਣੇ ਡਾਈਟੀਸ਼ੀਅਨ ਨਾਲ ਜਾਂ ਆਪਣੇ ਫਿਜ਼ੀਸ਼ੀਅਨ ਨਾਲ ਜਾ ਕੇ ਤੁਹਾਨੂੰ ਪ੍ਰੋਪਰ ਮਿਲਣਾ ਚਾਹੀਦਾ। ਹੋ ਸਕਦਾ ਹੈ ਕੋਈ ਹੋਰ ਕਾਰਨ ਵੀ ਰਿਹਾ ਹੋਵੇ, ਕਿਉਂਕਿ ਪਾਣੀ ਤੋਂ ਅਕਸਰ ਅੱਜਕੱਲ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਹਲਕਾ ਜਿਹਾ ਉਹਨੂੰ ਉਬਾਲ ਕੇ ਔਰ ਉਸ ਤੋਂ ਬਾਅਦ ਕੋਸਾ ਜਾਂ ਨਾਰਮਲ ਟੈਂਪਰੇਚਰ ਤੇ ਲਾ ਕੇ ਫਿਰ ਤੁਸੀਂ ਆਰਾਮ ਨਾਲ ਉਹਦੀ ਵਰਤੋਂ ਕਰ ਸਕਦੇ ਹਾਂ। ਦਿਨ ਵਿੱਚ ਕਿੰਨਾ ਕੁ ਪਾਣੀ ਪੀਣਾ ਚਾਹੀਦਾ ਹੈ?
ਦਿਨ 'ਚ ਐਟਲੀਸਟ ਜਿੰਨਾ ਤੁਸੀਂ ਜ਼ਿਆਦਾ ਪੀ ਸਕਦੇ ਹੋ। ਅੱਜ ਕੱਲ੍ਹ ਅਸੀਂ ਪਿਆਸ ਨਹੀਂ ਲੱਗ ਰਹੀ ਤੇ ਘੱਟ ਪੀ ਰਹੇ ਹਾਂ, 8 ਤੋਂ 10 ਗਲਾਸ ਤਾਂ ਹੋਣੇ ਚਾਹੀਦੇ ਆ। ਬਾਕੀ ਡਾਕਟਰ ਦੇ ਉੱਤੇ ਹੈ, ਜੇ ਕਿਸੇ ਨੂੰ ਕੋਈ ਬਿਮਾਰੀ ਹੈ ਜਿਹ 'ਚ ਪਾਣੀ ਘੱਟ ਨਹੀਂ ਦੇਣਾ, ਜਿੱਦਾਂ ਕਿਡਨੀ ਵਗੈਰਾ ਦੀ ਹੁੰਦੀ ਹੈ, ਤੇ ਫਿਰ ਅਸੀਂ ਉਹ ਡਿਪੈਂਡ ਕਰਦਾ ਕਿ ਉਹਨੂੰ ਕਿੰਨਾ ਕੁ ਇਨਟੇਕ ਦੇ ਸਕਦੇ, ਲੀਟਰ ਤੋਂ ਘੱਟ ਦਿੰਦੇ ਆ। ਵੈਸੇ ਤਾਂ ਐਟਲੀਸਟ 2 ਲੀਟਰ ਤੱਕ ਤਾਂ ਦਿਨੇ ਪਾਣੀ ਹੋਣਾ ਚਾਹੀਦਾ ਹੈ।
ਲੈਣਾ ਹੀ ਜੀ, ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹਾਂਗੀ, ਇੱਥੇ ਆਪਾਂ ਗੱਲਬਾਤ ਕਰ ਰਹੇ ਸੀ ਨਟਸ ਸੀਡਸ ਦੇ ਬਾਰੇ, ਹੈ ਨਾ?
ਕਿਸੇ ਵੀ ਫਾਰਮ 'ਚ ਲੈ ਸਕਦੇ ਹਾਂ।
ਉਹਦਾ ਵੀ ਜਿਸ ਤਰ੍ਹਾਂ ਅੱਜਕੱਲ ਡਾਈਟ ਦਾ ਫੈਸ਼ਨ ਹੈਗਾ, ਉਹਦਾ ਅੱਜਕੱਲ ਨਟਸ ਦਾ ਫੈਸ਼ਨ ਹੈਗਾ, ਸੀਡਸ ਦਾ ਫੈਸ਼ਨ ਹੈਗਾ, ਤੇ ਕਿੰਨਾ ਕੁ ਲੈਣੇ ਚਾਹੀਦੇ, ਇਹਨਾਂ ਦੀ ਅਮਾਉਂਟ ਕੁਆਂਟੀਟੀ ਕਿੰਨੀ ਹੋਣੀ ਚਾਹੀਦੀ?
ਜਿਹੜੇ ਨਟਸ ਵਗੈਰਾ ਹੈ, ਉਹ ਤਾਂ ਅਸੀਂ ਸੋਕ ਕਰਕੇ ਲੈ ਲੈਂਦੇ ਹਾਂ ਦਿਨੇ, ਜਿੱਦਾਂ ਰਾਤੀ ਭਿਗੋ ਤੇ ਤਾਂ ਸਵੇਰੇ ਖਾ ਲਿਆ ਸੀ, ਠੀਕ ਹੈ, ਉਹ ਤਾਂ ਲੈ ਸਕਦੇ। ਬਦਾਮ ਵਗੈਰਾ ਆਰਾਮ ਨਾਲ 5-6 ਭਿਗੋ ਸਕਦੇ ਹੋ। ਅਖਰੋਟ ਵਗੈਰਾ ਹੋ ਗਏ, ਦੋ ਕੁ ਭਿਗੋ ਤੇ, ਉਹ ਵੀ ਭਿਗੋ ਕੇ ਖਾਣੇ ਚਾਹੀਦੇ ਆ, ਥੋੜੇ ਗਰਮ ਤਸੀਰ ਹੁੰਦੀ ਹੈ। ਜਿਹੜੇ ਸੀਡ ਵਗੈਰਾ ਹੁੰਦੀ ਆ, ਉਹ ਅੱਜਕੱਲ ਬਹੁਤ ਟ੍ਰੈਂਡ ਚੱਲਿਆ, ਬਟ ਲੋਕੀ ਬਹੁਤ ਜ਼ਿਆਦਾ ਪੀ ਰਹੇ ਆ, ਜਿੱਦਾਂ ਕਿ ਚੀਆ ਸੀਡ ਸਭ ਤੋਂ ਜ਼ਿਆਦਾ ਹੀ ਸੁਣ ਰਹੇ ਆ, ਤੇ ਉਹਨਾਂ ਨੂੰ ਹਮੇਸ਼ਾ ਭਿਗੋ ਕੇ ਹੀ ਪੀਣਾ ਚਾਹੀਦਾ, ਕਿਉਂਕਿ ਉਹ ਬਾਡੀ 'ਚ ਡੀਹਾਈਡਰੇਸ਼ਨ, ਮਤਲਬ ਪਾਣੀ ਅਬਜ਼ੌਰਬ ਕਰ ਲੈਂਦੇ, ਸਾਰਾ ਸਰੀਰ ਦਾ ਪਾਣੀ, ਤੇ ਉਹਨਾਂ ਹੋਰ ਵੀ ਦਿੱਕਤਾਂ ਹੋ ਸਕਦੀਆਂ। ਤੇ ਉਹਨੂੰ ਭਿਗੋ ਕੇ ਛੋਟਾ ਜਿਹਾ ਟੀਸਪੂਨ ਜਿਹੜਾ ਅਸੀਂ ਵਰਤਦੇ ਹਾਂ ਕਿਚਨ 'ਚ, ਜਿਹੜਾ ਮਸਾਲਿਆਂ ਵਾਸਤੇ ਵਰਤਦੇ ਹਾਂ। ਬਾਕੀ ਜਿਹੜੇ ਹੈਗੇ ਪੰਪਕਿਨ ਸੀਡ ਵਗੈਰਾ ਹੈ, ਵਾਟਰਮੈਲਨ ਸੀਡ ਹੈ, ਉਹ ਅਸੀਂ ਰਾਅ ਹੀ ਖਾਣਾ ਪ੍ਰੈਫਰ ਕਰਾਂਗੇ। ਉਹਦੇ ਜੋ ਐਂਟੀਆਕਸੀਡੈਂਟ ਸਾਨੂੰ ਚਾਹੀਦੇ ਆ, ਜੋ ਫੀਮੇਲਸ ਵਾਸਤੇ ਵਧੀਆ ਵੀ ਹੈ, ਉਹ ਲੈਣੇ ਚਾਹੀਦੇ ਆ।
ਬੱਚਿਆਂ ਨੂੰ ਵੀ ਦੇ ਸਕਦੇ ਹਾਂ ਆਪਾਂ ਸੀਡਸ?
ਬੱਚਿਆਂ ਨੂੰ ਵੈਸੇ ਅਸੀਂ ਅਵੋਇਡ ਹੀ ਕਰਿਆ ਤਾਂ ਬੈਟਰ ਹੈ, ਕਿਉਂਕਿ ਉਹਨਾਂ ਨੂੰ ਡਾਈਟ ਤੇ ਹੀ ਰੱਖਣਾ ਚਾਹੀਦਾ ਹੈ ਜ਼ਿਆਦਾਤਰ। ਇਹ ਚੀਜ਼ਾਂ ਤਾਂ ਅੱਜਕੱਲ੍ਹ ਟ੍ਰੈਂਡ 'ਚ ਆਈਆਂ, ਤੇ ਉਹਨਾਂ ਨੂੰ ਥੋੜੀ ਉਮਰ ਜਦੋਂ 2-3 ਸਾਲ ਤੋਂ ਬਾਅਦ ਜੇ ਲਵਾਉਣਾ ਵੀ ਚਾਹੁੰਦੇ ਤਾਂ ਉਸ ਤੋਂ ਬਾਅਦ ਪਾਣੀ 'ਚ ਪਾ ਕੇ ਕਿ ਥੋੜਾ ਉਹਨੂੰ ਐਂਟੀਆਕਸੀਡੈਂਟ ਵਗੈਰਾ ਮਿਲ ਜਾਣ ਉਹਦੇ ਵਾਸਤੇ।
ਤੇ ਜਿੱਦਾਂ ਅਲੀਸ਼ਾ ਜੀ ਆਪਾਂ ਗੱਲ ਕਰ ਲਈ ਕਾਰਬੋਹਾਈਡਰੇਟਸ ਦੀ, ਉਸ ਤੋਂ ਬਾਅਦ ਅਸੀਂ ਗੱਲ ਕੀਤੀ ਫੈਟਸ ਦੀ, ਹੁਣ ਆਪਾਂ ਆਵਾਂਗੇ ਸਭ ਤੋਂ ਮੇਨ ਇਨਗਰੀਡੀਐਂਟ ਸਾਡੇ ਖਾਣੇ ਦਾ, ਜਿਹਦਾ ਵੀ ਬਹੁਤ ਜ਼ਿਆਦਾ ਰੌਲਾ ਹੈ, ਪ੍ਰੋਟੀਨ, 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 ਪ੍ਰੋਟੀਨ ਖਾਓ, ਹੈ ਨਾ? ਤੇ ਪ੍ਰੋਟੀਨ ਅਕਸਰ ਮੈਂ ਸੁਣਿਆ ਕਿ ਪ੍ਰੋਟੀਨ ਜ਼ਿਆਦਾ ਨਾਨ ਵੈਜੀਟੇਰੀਅਨ ਫੂਡ ਵਿੱਚ ਹੁੰਦਾ ਹੈ ਨਾ, ਤੇ ਵੈਜ ਸੋਰਸਸ ਮੈਨੂੰ ਤੁਸੀਂ ਦੱਸ ਸਕਦੇ ਹੋ ਵੈਜ ਸੋਰਸਸ ਕਿਹੜੇ ਨੇ ਅੱਛੇ ਪ੍ਰੋਟੀਨ ਦੇ?
ਵੈਜ ਸੋਰਸਸ ਜਿੱਦਾਂ ਪਨੀਰ ਹੋ ਗਿਆ, ਦੁੱਧ ਦੀ ਬਣੀਆਂ ਚੀਜ਼ਾਂ ਹੋ ਗਈਆਂ, ਦਾਲਾਂ ਹੋ ਗਈਆਂ। ਦਾਲਾਂ ਸਭ ਤੋਂ ਵਧੀਆ ਪ੍ਰੋਟੀਨ ਹੁੰਦਾ ਹੈ ਵੈਜੀਟੇਰੀਅਨ ਵਾਸਤੇ। ਤੇ ਆਪਣੀ ਸਬਜ਼ੀਆਂ 'ਚ ਬਹੁਤ ਜ਼ਿਆਦਾ ਨਹੀਂ ਹੁੰਦਾ, ਕਈਆਂ 'ਚ ਹੁੰਦਾ ਹੈ, ਰੂਟ ਟਿਊਬਰ ਵਗੈਰਾ, ਇੱਦਾਂ ਸਬਜ਼ੀਆਂ 'ਚ ਨਹੀਂ ਹੁੰਦਾ ਪ੍ਰੋਟੀਨ ਆਪਣਾ। ਤੇ ਸੀਰੀਅਲ ਵਗੈਰਾ 'ਚ ਹੋ ਗਿਆ, ਲੈਂਟਿਲਸ 'ਚ ਹੋ ਗਿਆ, ਇਹਨਾਂ ਚੀਜ਼ਾਂ 'ਚ ਬਹੁਤ ਵਧੀਆ ਮਾਤਰਾ ਹੁੰਦੀ ਹੈ ਪ੍ਰੋਟੀਨ ਦੀ।
ਕਿੰਨਾ ਪ੍ਰੋਟੀਨ ਰੋਜ਼ ਲੈਣਾ ਚਾਹੀਦਾ?
ਡਿਪੈਂਡ ਕਰਦਾ, ਜ਼ਿਆਦਾਤਰ ਹੁਣ ਅੱਜ ਜੋ ਆਰਡੀਏ ਦੀ ਵੈਲਿਊ ਹੋਈ ਹੈ, ਉਹ 0.83 ਤੇ ਆ ਗਈ ਹੈ, ਮਤਲਬ ਘੱਟ ਪ੍ਰੋਟੀਨ, ਕਿਉਂਕਿ ਲੋਕਾਂ ਨੇ ਬੜਾ ਟ੍ਰੈਂਡ ਬਣਾਤਾ ਕਿ ਪ੍ਰੋਟੀਨ ਰਿਚ, ਪ੍ਰੋਟੀਨ ਰਿਚ ਕਰਨਾ, ਬਾਕੀ ਸਾਰਾ ਅਸੀਂ ਜ਼ੀਰੋ ਕਰ ਦੇਣਾ। ਤੇ ਜਿੰਨਾ ਬਾਡੀ ਨੂੰ ਨੀਡ ਹੈ, ਜਾਂ ਤਾਂ ਬਾਡੀ weight ਨਾਲ ਲੈ ਸਕਦੇ ਹੋ, ਜਿੱਦਾਂ ਬਾਡੀ weight ਠੀਕ ਹੈ ਨਾ ਤਾਂ 50 60 ਦੇ ਵਿੱਚ ਹੈ, ਠੀਕ ਹੈ। ਬਟ ਜੇ ਕੋਈ ਓਵਰ weight ਹੈ ਤਾਂ ਉਹਨੂੰ ਘੱਟ ਹੀ ਲੈਣਾ ਚਾਹੀਦਾ ਹੈ, ਹੱਡੀਆਂ ਵੀ ਖੁੱਲਣ ਦਾ ਡਰ ਹੁੰਦਾ ਜ਼ਿਆਦਾ ਚੀਜ਼ਾਂ ਨਾਲ।
ਓਕੇ ਰਾਜ, ਜ਼ਿਆਦਾ ਪ੍ਰੋਟੀਨ ਦੇ ਨਾਲ। ਇੱਕ ਹੋਰ ਚੀਜ਼ ਪੁੱਛਣਾ ਚਾਹਾਂਗੇ, ਅੱਜ ਦੀ ਇਸ ਸਾਲ ਦੀ ਸਾਡੀ ਥੀਮ ਤਾਂ ਤੁਸੀਂ ਦੱਸੀ, ਆਪਾਂ ਗੱਲਬਾਤ ਜਾਰੀ ਰੱਖਾਂਗੇ। ਇੱਕ ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ।
ਡਾਕਟਰ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ, ਤੁਹਾਡਾ ਸਵਾਗਤ ਜੀ ਸਟੂਡੀਓ ਵਿੱਚ।
ਜਤਿੰਦਰ ਭਾਸਕਰ ਬੋਲ ਰਿਹਾ ਪਾਇਲ ਤੋਂ। ਮੈਂ ਡਾਕਟਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਕਿ ਅੱਜ ਕੱਲ ਬਰਸਾਤ ਦੇ ਮੌਸਮ ਦੇ ਵਿੱਚ ਨਾ ਸਬਜ਼ੀਆਂ ਦੇ ਉੱਤੇ ਸਪਰੇਅ ਬਹੁਤ ਜ਼ਿਆਦਾ ਹੁੰਦੀ ਹੈ ਉਹਨਾਂ ਤੋਂ ਮਤਲਬ ਕਿ ਬਚਣ ਲਈ ਸਾਨੂੰ ਕਿਸ ਤਰ੍ਹਾਂ ਇਹਨਾਂ ਨੂੰ ਵਰਤਣਾ ਚਾਹੀਦਾ ਔਰ ਕੀ ਕੀ ਪ੍ਰੀਕਾਸ਼ਨ ਰੱਖਣੇ ਚਾਹੀਦੇ ਨੇ ਤਾਂ ਕਿ ਅਸੀਂ ਜਿਹੜੀਆਂ ਇਹਨਾਂ ਦੇ ਉੱਤੇ ਸਪਰੇਆਂ ਹੁੰਦੀਆਂ ਨੇ ਉਹਨਾਂ ਤੋਂ ਬਚਾਅ ਹੋ ਸਕੇ, ਜਾਂ ਕਿਹੜੀ ਚੀਜ਼ ਐਸੀ ਜ਼ਿਆਦਾ ਖਾਧੀ ਜਾਵੇ ਤਾਂ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ।
ਜੀ।
ਧੰਨਵਾਦ, ਮਿਹਰਬਾਨੀ।
ਬਹੁਤ ਹੀ ਵਧੀਆ ਸਵਾਲ ਤੁਹਾਡਾ, ਬਹੁਤ ਹੀ ਅੱਛਾ ਸਵਾਲ ਕਿ ਕਿਸ ਤਰ੍ਹਾਂ ਸਬਜ਼ੀਆਂ ਔਰ ਫਰੂਟਸ, ਕਿਉਂਕਿ ਅੱਜਕੱਲ੍ਹ ਇਹਨਾਂ ਤੇ ਸਪਰੇ ਬਹੁਤ ਜ਼ਿਆਦਾ ਹੋ ਰਿਹਾ, ਇਹਨਾਂ ਨੂੰ ਕਿਸ ਤਰ੍ਹਾਂ ਕਲੀਨ ਕੀਤਾ ਜਾਏ?
ਵਾਸ਼ ਕਰਕੇ ਸਭ ਤੋਂ ਚੰਗਾ ਕੋਸੇ ਪਾਣੀ 'ਚ ਧੋ ਕੇ। ਡਾਕਟਰ ਕਹਿੰਦੇ ਹੁੰਦੇ ਮਾਈਕ੍ਰੋਵੇਵ ਕਰੋ, ਮਾਈਕ੍ਰੋਵੇਵ ਦੀ ਤਾਂ ਲੋੜ ਹੀ ਨਹੀਂ ਹੁੰਦੀ, ਕਈ ਹਸਪਤਾਲਾਂ 'ਚ ਕਹਿੰਦੇ ਆ। ਤੇ ਜ਼ਿਆਦਾਤਰ ਤਾਂ ਕੋਸੇ ਪਾਣੀ 'ਚ ਧੋ ਕੇ ਛਿਲਕਾ ਉਤਾਰ ਕੇ ਹੀ ਖਾਣਾ ਚਾਹੀਦਾ ਹੈ, ਬਟ ਛਿਲਕਾ ਵੀ ਬਹੁਤ ਜ਼ਰੂਰੀ ਹੈ, ਤਾਂ ਉਹਨੂੰ ਨਮਕ ਵਾਲੇ ਪਾਣੀ ਜਾਂ ਸਿਰਕਾ ਮਾੜਾ ਜਿਹਾ ਪਾ ਕੇ ਪਾਣੀ ਨਾਲ ਧੋ ਕੇ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ। ਸਬਜ਼ੀਆਂ ਦਾ ਵੀ ਜੇ ਦਾਲਾਂ ਬਣਾਉਣੀ, ਉਹਦਾ ਵੀ ਪਾਣੀ ਜਿਹ 'ਚ ਭਿਗੋਈ ਹੈ, ਪਾਣੀ ਕੱਢ ਕੇ ਦੁਬਾਰਾ ਪਾਣੀ 'ਚ। ਜਿਹੜੇ ਹਰੇ ਪੱਤੇਦਾਰ ਸਬਜ਼ੀਆਂ, ਉਹਨੂੰ ਅਸੀਂ ਲੀਚਿੰਗ ਪ੍ਰੋਸੈਸ ਜਿੱਦਾਂ ਅਸੀਂ ਕਹਿੰਦੇ ਕਿ ਇੱਕ ਪਾਣੀ 'ਚ ਧੋ ਕੇ ਉਹਨੂੰ ਫਿਰ ਦੂਸਰੇ ਪਾਣੀ 'ਚ ਬਣਾਉਂਦੇ ਹਾਂ ਕੱਟ ਵੱਟ ਕੇ। ਤੇ ਫਰੂਟ ਦਾ ਵੀ ਇਦਾਂ ਹੀ ਹੈ, ਕੋਸੇ ਪਾਣੀ ਸਿਰਕਾ ਪਾ ਕੇ, ਮਾੜਾ ਜਿਹਾ ਨਮਕ ਪਾ ਕੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਲੈ ਸਕਦੇ ਹੋ ਜਾਂ ਛਿਲਕਾ ਉਤਾਰ ਕੇ ਵੀ ਲੈ ਸਕਦੇ ਹੋ, ਸਭ ਤੋਂ ਬੈਟਰ।
ਸੇਬ ਨੂੰ ਕਿੱਦਾਂ ਲੈਣਾ ਚਾਹੀਦਾ, ਐਪਲ ਨੂੰ?
ਐਪਲ ਅਸੀਂ ਵੈਸੇ ਪੂਰਾ ਹੀ ਕਹਿੰਦੇ ਕਿਉਂਕਿ ਫਾਈਬਰ ਵਿੱਚ ਹੁੰਦਾ ਹੈ। Apple a day keep doctor away ਬਹੁਤ ਸੁਣਿਆ ਹੋਇਆ ਸੀ ਬਹੁਤ।
ਇਹਦਾ ਛਿਲਕਾ ਉਤਾਰਿਆ ਜਾਣਾ ਚਾਹੀਦਾ ਕਿ ਨਹੀਂ?
ਵੈਸੇ ਤਾਂ ਛਿਲਕੇ ਦੇ ਨਾਲ ਹੀ ਖਾਣਾ ਚਾਹੀਦਾ, ਸਭ ਤੋਂ ਜ਼ਿਆਦਾ ਛਿਲਕਾ ਹੀ ਜ਼ਰੂਰੀ ਹੁੰਦਾ ਕਿਉਂਕਿ ਫਾਈਬਰ ਸਾਰਾ ਉਹਦੇ 'ਚ ਹੀ ਹੁੰਦਾ, ਬਟ ਉਹਦੇ 'ਚ ਕੁਝ ਹੋਰ ਨਿਊਟ੍ਰੀਐਂਟ, ਕਲੋਰਾਈਡ, ਪੋਟਾਸ਼ੀਅਮ, ਇਦਾਂ ਦੀ ਚੀਜ਼ਾਂ ਵੀ ਹੁੰਦੀਆਂ ਜੋ ਕਈ ਪੇਸ਼ੈਂਟਾਂ ਨੂੰ ਨਹੀਂ ਸੂਟ ਕਰਦੀਆਂ। ਤੇ ਉਹ ਡਿਪੈਂਡ ਕਰਦਾ, ਵੈਸੇ ਤਾਂ ਅਸੀਂ ਕਹਿੰਦੇ ਕਿ ਛਿਲਕੇ ਦੇ ਨਾਲ ਹੀ ਖਾਓ, ਠੀਕ ਹੈ। ਜੇ ਕੋਈ ਪੇਸ਼ੈਂਟ ਇਦਾਂ ਦਾ ਹੈ ਜਿਹਦੀ ਕੁਝ ਟੈਸਟ ਵਧੇ ਹੋਏ, ਜਿੱਦਾਂ ਉਹਨਾਂ ਨੇ ਟੈਸਟ ਕਰਾਇਆ, ਕਿਸੇ ਡਾਕਟਰ ਨੇ ਕਿਹਾ ਕਿ ਤੁਸੀਂ ਨਹੀਂ ਖਾਣਾ, ਫਿਰ ਉਹਨਾਂ ਨੂੰ ਛਿਲਕਾ ਲਾ ਕੇ ਹੀ ਖਾਣਾ ਚਾਹੀਦਾ ਹੈ।
ਇੱਕ ਹੋਰ ਸਪੈਸੀਫਿਕਲੀ ਇੱਥੇ ਚੀਜ਼ ਪੁੱਛਾਂਗੀ ਬਦਾਮ ਬਾਰੇ। ਬਦਾਮ ਬਾਰੇ ਵੀ ਕੁਝ ਲੋਕਾਂ ਦੀ ਬਿਲੀਫ ਹੈਗਾ ਕਿ ਛਿਲਕੇ ਦੇ ਨਾਲ ਖਾਣਾ ਚਾਹੀਦਾ, ਕੁਝ ਕਹਿੰਦੇ ਕਿ ਬਗੈਰ ਛਿਲਕੇ ਖਾਣਾ ਚਾਹੀਦਾ।
ਬਦਾਮ ਇਦਾਂ ਨਾ ਭਿਗੋ ਕੇ ਕਹਿੰਦੇ ਕਿ ਨਿਊਟ੍ਰੀਐਂਟ ਉਹਦੇ ਸਮਾ ਗਏ ਆ ਤਾਂ ਲਾ ਕੇ ਖਾ ਲਓ, ਬਟ ਉਹਦਾ ਸੇਮ ਹੀ ਰਹਿੰਦਾ ਕਿਉਂਕਿ ਨਿਊਟ੍ਰੀਐਂਟ ਤਾਂ ਵਿੱਚ ਹੀ ਹੈਗੀ ਹੈ। ਉਹ ਤਾਂ ਥੋੜਾ ਪਾਣੀ ਅਬਜ਼ਰਵ ਕਰ ਲੈਂਦਾ, ਥੋੜਾ ਵਾਟਰ ਤੁਸੀਂ ਕਹਿ ਸਕਦੇ ਇਨਟੇਕ ਵੱਧ ਜਾਂਦਾ ਉਹਦਾ।
ਤੇ ਤੁਸੀਂ ਛਿਲਕੇ ਦੇ ਨਾਲ ਵੀ ਖਾ ਸਕਦੇ ਹੋ, ਬਿਨਾਂ ਛਿਲਕੇ ਦੇ ਵੀ ਖਾ ਸਕਦੇ ਹੋ। ਛਿਲਕੇ ਦਾ ਕੁਝ ਰਹਿ ਨਹੀਂ ਜਾਂਦਾ ਉਹ ਜਦੋਂ ਪਾਣੀ 'ਚ ਪਾਉਂਦੇ ਨਾ, ਤਾਂ ਕਰਕੇ ਕਈ ਕਹਿੰਦੇ ਕਿ ਛਿਲਕਾ ਉਤਾਰ ਕੇ ਖਾ ਲਓ।
ਉਤਾਰ ਕੇ ਖਾ ਲਓ। ਔਰ ਅਦਰਵਾਈਜ਼ ਜੇ ਤੁਸੀਂ ਰਾਅ ਖਾ ਰਹੇ ਹੋ, ਬਗੈਰ ਭਿੱਜਿਆ ਹੋਇਆ, ਤੇ ਉਹ ਤੁਸੀਂ ਛਿਲਕੇ ਦੇ ਨਾਲ ਵੀ ਲੈ ਸਕਦੇ ਹੋ।
ਇਸ ਕਰਕੇ। ਛਿਲਕੇ ਦੇ ਨਾਲ ਵੀ ਲੈ ਸਕਦੇ ਹੋ।
ਇੱਕ ਮੈਂ ਤੁਹਾਨੂੰ ਪੁੱਛਾਂਗੀ, ਪਿਛਲੇ ਸਾਲ ਦੀ ਥੀਮ ਜਿੱਦਾਂ ਤੁਸੀਂ ਕਹੀ ਕਿ ਮਿਲਟਸ ਦੀ ਸੀਗੀ, ਤੇ millets are said to be super foods these days, ਹੈ ਨਾ?
Millets ਦੀ।
ਤੇ ਉਹ ਮਿਲਟਸ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਸਾਨੂੰ।
ਮਿਲਟਸ ਅੱਜਕੱਲ ਬੜੇ ਜ਼ਰੂਰੀ ਹੋਏ ਪਏ, ਮਤਲਬ ਕਈ ਜਗ੍ਹਾਵਾਂ 'ਚ ਤਾਂ ਸਿਰਫ ਖਾਂਦੇ ਹੀ ਮਿਲਟ, ਜਿੱਦਾਂ ਬਾਜਰਾ, ਜਵਾਰ ਹੋ ਗਿਆ, ਰਾਗੀ ਹੋ ਗਿਆ, ਇਹ ਸਾਰੇ 'ਚ ਬਹੁਤ ਜ਼ਿਆਦਾ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ, ਫਾਈਬਰ ਰਿਚ ਹੁੰਦਾ ਹੈ। ਸ਼ੂਗਰ ਵਾਲੇ ਪੇਸ਼ੈਂਟ ਨੂੰ ਤਾਂ ਅਸੀਂ ਜ਼ਿਆਦਾਤਰ ਇਹੀ ਕਹਿੰਦੇ ਆ ਕਿ ਤੁਸੀਂ ਮਿਲਟ ਸਾਈਡ ਤੇ ਆ ਜਾਓ, ਆਪਣਾ ਆਟਾ ਮਿਕਸ ਕਰ ਲਓ, ਇੱਦਾਂ ਚੀਜ਼ਾਂ ਆਪ ਕਰਾਓ, ਕਿਉਂਕਿ ਅੱਜਕੱਲ ਬਾਹਰ ਵੀ ਆਉਂਦੇ ਆ ਬਹੁਤ ਆਟੇ। ਤੇ ਜਿਹੜਾ ਮਿਲਟ ਹੈਗਾ ਉਹ ਬਹੁਤ ਵਧੀਆ ਹੁੰਦਾ ਹੱਡੀਆਂ ਗੋਡਿਆਂ ਵਾਸਤੇ, ਜਿੱਦਾਂ ਕੈਲਸ਼ੀਅਮ ਦੀ ਮਾਤਰਾ ਵਧੀਆ ਹੁੰਦੀ ਹੈ। ਆਪਣਾ ਸੁਪਰ ਫੂਡ ਅੱਜਕੱਲ ਬਣਿਆ। ਅੱਜਕੱਲ ਸਾਰਿਆਂ ਨੂੰ ਪੁੱਛੋਗੇ, ਸਭ ਤੋਂ ਪਹਿਲੇ ਇਹੀ ਆਉਂਦਾ ਕਿ ਮੈਂ ਇਹਦੀ ਰੋਟੀ ਖਾਣਾ ਹੈ। ਤੇ ਕਈ ਕਹਿੰਦੇ ਕੜਵਾ ਲੱਗਦਾ ਹੈ, ਕਈਆਂ ਤੋਂ ਖਾਧੀ ਨਹੀਂ ਜਾਂਦੀ ਹੈ, ਤੇ ਅਸੀਂ ਉਹਨਾਂ ਨੂੰ ਸੁਝਾਅ ਦਿੰਦੇ ਕਿ ਮਿਕਸ ਕਰਕੇ ਤੁਸੀਂ ਖਾ ਲਓ, ਬਹੁਤ ਜ਼ਰੂਰੀ ਹੁੰਦਾ।
ਇਹਦਾ ਕੋਈ ਪ੍ਰੋਪੋਰਸ਼ਨ ਹੁੰਦਾ ਹੈ ਕਿ ਕਿੰਨਾ ਕੀ ਕੀ ਐਡ ਕਰਨਾ ਹੈ?
ਇਹਦੇ ਜਿੱਦਾਂ ਅਸੀਂ ਬਣਾਈ ਹੁੰਦੀ, ਇੱਕ ਪ੍ਰਪੋਰਸ਼ਨ ਹੀ ਬਣਾਈ ਹੁੰਦੀ ਕਿ ਅਸੀਂ ਪੇਸ਼ੈਂਟ ਨੂੰ ਕਹਿ ਦਿੰਦੇ, ਜਾਂ ਤਾਂ ਅਸੀਂ ਜ਼ਿਆਦਾਤਰ ਉਹਨੂੰ ਆਟੇ ਨਾਲ ਮਿਕਸ ਕਰਾਉਂਦੇ, ਕਈਆਂ ਨੂੰ ਆਦਤ ਨਹੀਂ ਹੁੰਦੀ ਕਿ ਅਸੀਂ ਖਾਧਾ ਨਹੀਂ ਸ਼ੁਰੂ ਤੋਂ ਤੇ ਅਸੀਂ ਕਿੱਦਾਂ ਖਾਵਾਂਗੇ। ਤੇ ਅਸੀਂ ਉਹਨਾਂ ਨੂੰ ਕਹਿ ਦਿੰਦੇ ਕਿ ਤੁਸੀਂ ਜਿੱਦਾਂ ਦੋ ਪੋਰਸ਼ਨ ਮਿਲਟ ਦੇ ਲੈ ਲਓ, ਇੱਕ ਪੋਰਸ਼ਨ ਆਟੇ ਦਾ ਜਾਂ ਬੇਸਨ ਦਾ, ਜੋ ਵੀ ਤੁਸੀਂ ਮਿਕਸ ਕਰਨਾ ਚਾਹੁੰਦੇ ਹੋ ਵਿੱਚ ਮਿਕਸ ਕਰ ਲਓ, ਤੇ ਉਹ ਥੋੜਾ ਟੇਸਟ ਚੰਗਾ ਹੋ ਜਾਏਗਾ। ਤੁਸੀਂ ਜਿੱਦਾਂ ਆਟੇ ਪਿਸਵਾਣੇ, ਅਸੀਂ ਉਹਦਾ ਵੀ ਪੋਰਸ਼ਨ ਦਿੱਤਾ ਹੁੰਦਾ, ਤੁਸੀਂ ਹਾਫ ਹਾਫ ਕੇਜੀ ਪਵਾ ਕੇ, ਰਾਗੀ ਦਾ ਜ਼ਿਆਦਾ ਪਵਾ ਕੇ, ਜਦੋਂ ਕੇਜੀ ਦਾ ਹੋ ਗਿਆ ਤੇ ਵਿੱਚ ਵੀਟ ਪਵਾ ਕੇ ਤੁਸੀਂ ਮਿਕਸ ਕਰਕੇ ਇੱਕ ਆਟਾ ਵੀ ਰਖਵਾ ਸਕਦੇ ਹੋ, ਉਹਦੀ ਰੋਟੀ ਬਣਾ ਸਕਦੇ ਹੋ, ਸਾਰੇ ਖਾ ਸਕਦੇ ਹੋ।
ਇੱਕ ਹੋਰ ਚੀਜ਼ ਮੈਂ ਸੁਣੀ ਹੈ ਕਿ ਮਿਲਟਸ ਜਿਹੜੇ ਬਾਜਰਾ, ਜਵਾਰ, ਰਾਗੀ, ਇਹ ਸਰਦੀਆਂ 'ਚ ਖਾਣੇ ਚਾਹੀਦੇ, ਗਰਮੀਆਂ 'ਚ ਗਰਮ ਪੈ ਜਾਂਦੇ। ਕੀ ਇਹਦੇ 'ਚ ਸੱਚਾਈ ਹੈ?
ਇਹਦੇ ਚ ਥੋੜੀ ਬਹੁਤ ਸੱਚਾਈ ਹੈ, ਕਿਉਂਕਿ ਉਹ ਚੀਜ਼ ਤਾਂ ਗਰਮ ਹੀ ਹੈ, ਜਿੱਦਾਂ ਅਸੀਂ ਅਖਰੋਟ ਨੂੰ ਸਰਦੀਆਂ 'ਚ ਜ਼ਿਆਦਾ ਕਰਨੀ ਚਾਹੀਦੀ।
ਅੱਛਾ, ਤੇ ਸਰਦੀਆਂ 'ਚ ਹੀ ਜ਼ਿਆਦਾ ਪ੍ਰੇਫਰ ਕਰਨੀ ਚਾਹੀਦੀ। ਇੱਕ ਹੋਰ ਚੀਜ਼ ਹੈ, ਅੱਜਕੱਲ ਦੁਨੀਆ ਕਣਕ ਛੱਡੀ ਜਾਂਦੀ ਹੈ, ਇੰਨੇ ਸਾਲਾਂ ਦੇ ਆਪਾਂ ਕਣਕ ਖਾ ਕੇ ਵੱਡੇ ਹੋਏ ਹਾਂ ਤੇ ਬਸ ਹੁਣ ਕਣਕ ਨਹੀਂ ਖਾਣੀ, ਵੀਟ ਨਹੀਂ ਖਾਣੀ। ਇਹ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਅੱਜ ਕੱਲ ਟ੍ਰੈਂਡ ਹੀ ਹੈ ਸਾਡੇ ਵਰਗਿਆਂ 'ਚ ਹੀ ਹੈ ਜ਼ਿਆਦਾਤਰ ਕਿ ਅਸੀਂ ਵੀਟ ਨਹੀਂ ਖਾਣੀ, ਕਿਉਂਕਿ
ਕੀ ਰੀਜ਼ਨ ਕੀ ਹੈ, ਆਪਾਂ ਵੀਟ ਕਿਉਂ ਨਹੀਂ ਖਾ ਰਹੇ?
ਕਿਉਂਕਿ ਵੀਟ ਨੂੰ ਅਸੀਂ ਸਿੰਪਲ ਕਾਰਬ 'ਚ ਇੱਕ ਟਾਈਪ ਨਾਲ ਲੈਂਦੇ ਹਾਂ, ਬਿਨਾਂ ਬ੍ਰਾਂਡ ਦੇ ਆਉਂਦੀ। ਜਦੋਂ ਸਾਡੇ ਘਰ ਆਉਂਦੀ, ਅਸੀਂ ਉਹਦਾ ਝੋਨਾ ਮਤਲਬ ਲਹਾ ਦਿੰਦੇ ਹਾਂ, ਠੀਕ ਹੈ? ਤੇ ਉਹਨੂੰ ਅਸੀਂ ਸਿੰਪਲ ਜਦੋਂ ਕਾਰਬ ਲੈਂਦੇ ਤਾਂ ਉਹਨਾਂ ਥੋੜੀ ਸ਼ੂਗਰ ਲੈਵਲ ਇਨਕਰੀਜ਼ ਹੁੰਦੀ ਹੈ ਸਾਡੀ ਬਾਡੀ 'ਚ, ਇਨਸੂਲਿਨ ਵਗੈਰਾ ਦੀ ਮਾਤਰਾ। ਕਈਆਂ ਨੂੰ ਐਲਰਜੀ ਹੁੰਦੀ ਹੈ, ਬਚਪਨ ਤੋਂ ਇਦਾਂ ਹੁੰਦੇ ਆ, ਤੇ ਉਹ ਅੱਜਕੱਲ ਜ਼ਿਆਦਾਤਰ ਮਿਲਟ ਤੇ ਜਾਂਦੇ ਆ। ਉਹਨਾਂ ਨੂੰ ਜਿੱਦਾਂ ਅੱਜਕੱਲ ਸਾਰੇ ਇੰਟਰਨੈਟ ਤੇ ਇਹੀ ਹੈ, ਡਾਈਟ ਡਾਈਟ ਹੋਈ ਪਈ ਹੈ, ਤੇ ਸਾਰਿਆਂ ਨੇ ਪੜਿਆ ਹੁੰਦਾ ਕਿ ਮਿਲਟ ਜ਼ਿਆਦਾ ਵਧੀਆ ਹੈ, ਤੇ ਉਹ ਥੋੜ੍ਹਾ ਸੁਣ ਸੁਣ ਕੇ।
ਅੱਛਾ, weight loss ਲਈ ਵੀ ਅੱਜਕੱਲ, ਕਿਉਂਕਿ ਹਰ ਕੁੜੀ ਬਸ weight loss ਦੇ ਪਿੱਛੇ ਹੀ ਲੜਕੀਆਂ ਤਾਂ ਪਈਆਂ ਹੈ ਨਾ, ਤੇ weight loss ਲਈ ਵੀ ਬੱਚੇ ਇਹੀ ਕਹਿੰਦੇ ਆ ਕਿ ਮਤਲਬ ਵੀਟ ਨਹੀਂ ਖਾਣੀ ਤੇ ਤੁਸੀਂ ਮਿਲਟ ਖਾਓ। ਕੀ ਇਹਦੇ ਵਿੱਚ ਠੀਕ ਹੈ, ਵੀਟ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ?
ਵੀਟ ਬਿਲਕੁਲ ਵੀ ਬੰਦ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡਾ ਸਟੈਪਲ ਫੂਡ, ਮਤਲਬ ਜੋ ਸਾਡਾ ਪੰਜਾਬ ਦਾ ਫਲ ਜਾਂ ਫਰੂਟ ਅਸੀਂ ਕਹਿੰਦੇ ਕਿ ਮੇਨ ਇਹੀ ਹੈ।
Main diet
ਆਟਾ ਹੀ ਹੈ, ਕਿਉਂਕਿ ਅਸੀਂ ਕਿਤੇ ਜਾਵਾਂਗੇ, ਅਸੀਂ ਕਿੰਨੇ ਟਾਈਮ ਮਤਲਬ ਕਰ ਸਕਦੇ, ਕੁਝ ਬਾਜਰਾ ਵਗੈਰਾ ਖਾ ਲਿਆ, ਬਟ ਕਿਤੇ ਜਾਵਾਂਗੇ Total ਨਹੀਂ ਕਰਨਾ, mix ਕਰਕੇ।
ਮਤਲਬ ਬਿਲਕੁਲ ਟੋਟਲ ਅਵੋਇਡ ਨਹੀਂ ਕਰਨਾ, ਥੋੜਾ ਜਿਹਾ diet ਵਿੱਚ ਰੱਖਣਾ ਹੈ। ਇੱਕ ਹੋਰ ਚੀਜ਼ ਪੁੱਛਣਾ ਚਾਹਾਂਗੀ, ਟਾਈਮ ਬਹੁਤ ਘੱਟ ਰਹਿ ਗਿਆ, ਕਿ ਆਟੇ ਦੀ ਰੋਟੀ ਜਾਂ ਚਾਵਲ, ਚਾਵਲ ਪ੍ਰੇਫਰ ਕਰਨੇ ਚਾਹੀਦੇ? ਕੁਝ ਲੋਕ ਜਿਹੜੇ ਡਾਈਟ ਕਰਨਾ ਚਾਹੁੰਦੇ ਉਹ ਆਟਾ ਛੱਡ ਰਹੇ, ਕੁਝ ਡਾਈਟ ਕਰਨਾ ਚਾਹੁੰਦੇ, ਪਤਲੇ ਹੋਣਾ ਚਾਹੁੰਦੇ, ਚਾਵਲ ਛੱਡ ਰਹੇ ਹੈ, ਤੇ ਤੁਸੀਂ ਕੀ ਕਹੋਗੇ?
ਸੇਮ ਹੀ ਚੀਜ਼ ਹੈ, ਦੋਨਾਂ ਸੇਮ ਹੀ ਕਾਰਬ ਹੈ, ਦੋਨੋਂ ਸੀਰੀਅਲ ਹੀ ਹੈਗੇ ਆ। ਤੁਸੀਂ ਆਟਾ ਖਾ ਲਓ, ਤੁਸੀਂ ਚਾਵਲ ਖਾ ਲਓ, ਸੇਮ ਹੀ ਕੰਮ ਕਰ ਰਹੇ ਆ। ਉਹ ਗੱਲ ਵੱਖਰੀ ਕਿ ਚਾਵਲ ਥੋੜੇ ਟਾਈਮ ਨਾਲ ਡਾਈਜੈਸਟ ਹੁੰਦੇ ਆ, ਉਹ ਥੋੜਾ ਫਰਕ ਪੈ ਜਾਂਦਾ, ਬਟ ਦੋਨੋਂ ਚੀਜ਼ਾਂ ਸੇਮ ਹੀ ਆਣੀ ਹੈ, ਤੇ ਉਹ ਕੋਈ ਫਰਕ ਨਹੀਂ ਕਰਦਾ ਕਿ ਤੁਸੀਂ ਰੋਟੀ ਖਾਓ ਜਾਂ ਚਾਵਲ ਖਾਓ।
ਨਹੀਂ, ਮਤਲਬ ਵੈਸੇ ਪ੍ਰੇਫਰ ਕੀ ਕਰਨਾ ਚਾਹੀਦਾ? ਆਟਾ ਜੇ ਆਪਾਂ ਛੱਡਤਾ ਤੇ ਵਾਈਟ ਰਾਈਸ ਵੀ ਛੱਡ ਦੇਣੇ ਚਾਹੀਦੇ? ਬਰਾਊਨ ਰਾਈਸ ਔਰ ਵਾਈਟ ਰਾਈਸ ਵਿੱਚ ਕੀ ਫਰਕ ਹੈ?
ਬਰਾਊਨ ਰਾਈਸ ਦਾ ਬ੍ਰਾਂਡ ਲੱਗਾ ਹੁੰਦਾ ਉਹਨਾਂ ਨੂੰ ਤੇ ਵਾਈਟ ਰਾਈਸ ਦਾ ਪਾਲਿਸ਼ ਹੋ ਕੇ ਆਉਂਦੇ ਆ, ਤੇ ਜੇ ਤੁਸੀਂ ਖਾਣੇ ਤਾਂ ਬਰਾਊਨ ਰਾਈਸ ਵਧੀਆ ਹੁੰਦੇ, ਬਰਾਊਨ ਰਾਈਸ ਖਾ ਸਕਦੇ ਹੋ, ਬਟ ਰੋਟੀ ਵੀ ਛੱਡਣ ਦੀ ਲੋੜ ਨਹੀਂ ਹੈ, ਕਿਉਂਕਿ ਰੋਟੀ ਦਾ ਕਿਤੇ ਨਾ ਕਿਤੇ ਸਾਨੂੰ ਭੁੱਖ ਲੱਗੀ ਤਾਂ ਅਸੀਂ ਰੋਟੀ ਤੇ ਹੀ ਜਾਣਾ ਹੈ। ਤੇ ਜੇ ਤੁਸੀਂ ਛੱਡ ਰਹੇ ਹੋ, ਚੰਗੀ ਤਰ੍ਹਾਂ ਛੱਡ ਰਹੇ ਹੋ, ਫਿਰ ਤਾਂ ਛੱਡ ਹੀ ਦਿਓ। ਵੈਸੇ ਤਾਂ ਮੈਂ ਕਦੀ ਪ੍ਰੈਫਰ ਨਹੀਂ ਕਰੂੰਗੀ ਕਿ ਕੋਈ ਮੇਰਾ ਪੇਸ਼ੈਂਟ ਆ ਕੇ ਕਹੇ ਕਿ ਮੈਂ ਰੋਟੀ ਛੱਡਤੀ ਹੈ, ਕਿਉਂਕਿ ਉਹ ਬਹੁਤ ਜ਼ਰੂਰੀ ਹੁੰਦੀ ਹੈ।
ਜੀ, ਜਿੱਦਾਂ ਅਲੀਸ਼ਾ ਜੀ ਨੇ ਕਿਹਾ ਕਿ ਪਤਲੇ ਹੋਣਾ ਜ਼ਰੂਰੀ ਹੈ, ਐਕਸਰਸਾਈਜ਼ ਕਰ ਲਓ, ਡਾਈਟ ਕਰ ਲਓ, ਲੇਕਿਨ ਆਟਾ ਔਰ ਰਾਈਸ ਬਿਲਕੁਲ ਨਹੀਂ ਛੱਡਨੇ ਹੈ, ਥੋੜੇ ਥੋੜੇ ਖਾਂਦੇ ਰਹਿਣੇ ਹੈ। ਅਲੀਸ਼ਾ ਜੀ, ਤੁਸੀਂ ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਸਾਡੇ ਸਟੂਡੀਓ 'ਚ ਆਏ ਔਰ ਸਾਡੇ ਨਾਲ ਬਹੁਤ ਹੀ ਅੱਛੀ ਗੱਲਬਾਤ ਚਰਚਾ ਕਰੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ताना बाना बुनते।